Punjabi radio U S A ਸੁਣ ਰਹੇ, ਦੇਖ ਰਹੇ ਸਾਰੇ ਹੀ ਸਰੋਤੇ ਅਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਆਖਦੇ ਹਾਂ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਰਾਜਕਰਨਵੀਰ ਸਿੰਘ ਅੱਜ ਦੇ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ ਜੁੜ ਚੁੱਕੇ ਨੇ ਆਪਣੇ ਨਾਲ ਪੰਜਾਬ ਤੋਂ ਸੀਨੀਅਰ ਪੱਤਰਕਾਰ ਐਨਾਲਿਸਟ ਦੀਪਕ ਸ਼ਰਮਾ ਚਨਾਰਥਲ ਜੀ। ਦੀਪਕ ਜੀ, ਜੀ ਆਇਆਂ ਨੂੰ ਆਖਦੇ ਹਾਂ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਕਰਨ ਜੀ, ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟੇਰਕੇਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟੇਰਕੇਣਾ ਚਾਰ ਸੌ ਪੰਦਰਾਂ ਨੌ ਸੌ ਨੌ ਸਿਫਰ ਪੰਜ ਸੌ ਤਿੰਨ। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਜਰਨੈਲ ਸਿੰਘ ਸਿਆਟਲ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਚਾਰ ਸੌ ਅੱਠ ਸੱਤ ਸੌ ਬਾਈ ਛਿਹੱਤਰ ਅਠਾਨਵੇਂ ਦੇ ਉੱਤੇ। ਦੀਪਕ ਜੀ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਕਹਿੰਦੇ ਵੀ ਅਕਾਲੀ ਦਲ ਦੀ ਬੈਠਕ, ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਤੋਰਨ ਦਾ ਕਹਿੰਦੇ ਹੋਵੇਗਾ ਗੁਪਤ ਫੈਸਲਾ?
ਰਾਜਕਰਨ ਜੀ, ਇਸ ਤਰ੍ਹਾਂ ਕਿ ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ, ਜਦੋਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦਾ ਤੈਅ ਹੋਇਆ ਕਿ ਉਹ ਵਿਦੇਸ਼ ਚਲੇ ਗਏ ਨੇ, ਉਹ ਤੋਂ ਹਵਾਲੇ ਨਾਲ ਆਪਾਂ ਗੱਲ ਕਰਦੇ ਸੀ ਕਿ ਕੁਝ ਹੁਣ ਪਿੱਛੋਂ ਸਾਰਾ ਕੁਝ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹਦੇ ਵਿੱਚ ਅਹਿਮ ਤੌਰ ਤੇ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਵਰਕਿੰਗ ਕਮੇਟੀ ਲੋੜ ਹੋਵੇ ਤਾਂ ਉਹ ਆਪਣੀ ਮਰਜ਼ੀ ਅਨੁਸਾਰ ਸੱਤ ਮੈਂਬਰੀ ਕਮੇਟੀ 'ਚ ਵਾਧਾ ਕਰ ਸਕਦੇ।
ਹੂੰ ਹੂੰ ਹੂੰ
ਤੇ ਉਹਨਾਂ ਦੇ ਉਹਨਾਂ ਨੂੰ ਗਿਆਨ ਹੋ ਜੇ ਇੱਕੋ ਦਿਨ ਹੋਇਆ ਸੀ ਕਿ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਬੈਠਕ ਰੱਖ ਵੀ ਲਈ ਸੋ ਇਹਦਾ ਮਤਲਬ ਇਹ ਉਹੀ ਹੋਣ ਜਾ ਰਿਹਾ ਜਿਸ ਦਾ ਖਦਸ਼ਾ ਸੀਗਾ ਜਾਂ ਜਿਸ ਗੱਲ ਵੱਲ ਇਸ਼ਾਰਾ ਗਿਆਨੀ ਹਰਪ੍ਰੀਤ ਸਿੰਘ ਵੀ ਕਰ ਰਹੇ ਸੀਗੇ ਕਿ ਭਾਈ ਇਹ ਕਾਰਵਾਈਆਂ ਹੋਣੀਆਂ ਨੇ।
ਰੱਖ ਵੀ ਲਈ।
ਵੈਸੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਾਮਲੇ ਤੇ ਜੇਕਰ ਕੋਈ ਫੈਸਲਾ ਵੀ ਲੈਣਾ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅੰਤਰਿਮ ਕਮੇਟੀ 'ਚ ਲਿਆ ਜਾ ਸਕਦਾ, ਤੇ ਉਹਦੇ ਵਿੱਚ ਵੀ ਉਹ ਪਹਿਲਾਂ ਹੀ ਇਸ਼ਾਰਾ ਹੋ ਚੁੱਕਿਆ ਕਿ ਜੀ ਹੋ ਸਕਦਾ ਉਹ 'ਚ ਦੋਸ਼ ਪੱਤਰ ਆ ਜਾਵੇ, ਉਸ ਉਸ ਦੇ ਉੱਤੇ ਕਾਰਵਾਈ ਹੋ ਜਾਵੇ ਤੇ ਉਹਨੂੰ ਲਾਂਭੇ ਕਰ ਦਿੱਤਾ ਜਾਵੇ, ਫਿਰ ਉਸ ਤੋਂ ਬਾਅਦ ਨਵੀਂ ਨਵੇਂ ਜਥੇਦਾਰ ਦੀ ਪੱਕੀ ਨਿਯੁਕਤੀ ਕਰ ਦਿੱਤੀ ਜਾਵੇ ਤੇ ਜਦ ਤੱਕ ਜਥੇਦਾਰ ਰਘਬੀਰ ਸਿੰਘ ਪਰਤਣ ਤਦ ਤੱਕ ਇਹ ਸਾਰਾ ਕੰਮ ਹੋ ਜਾਵੇ।
ਹੂੰ
ਪਰ ਜਦੋਂ ਆਪਾਂ ਨੂੰ ਇਹ ਗੱਲ ਪਤਾ ਹੈ ਕਿ ਬੇਸ਼ੱਕ ਇਹ ਸ਼੍ਰੋਮਣੀ ਕਮੇਟੀ 'ਚ ਹੁੰਦਾ ਹੈ, ਪਰ ਉਹਦੇ ਫੈਸਲੇ ਅਕਾਲੀ ਦਲ ਦੀ ਲੀਡਰਸ਼ਿਪ, ਖਾਸ ਕਰ ਬਾਦਲ ਪਰਿਵਾਰ ਲੈਂਦਾ ਹੈ, ਤੇ ਫਿਰ ਅੱਜ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਹੋਣੀ ਹੈ, ਕੀ ਉਹਦੇ ਵਿੱਚ ਇਹ ਗੁਪਤ ਏਜੰਡਾ ਹੋਏਗਾ?
ਹੂੰ ਹੂੰ
ਵੈਸੇ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਬੈਠਕ ਦੇ ਹਵਾਲੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਮੀਡੀਆ ਨਾਲ ਇਹ ਗੱਲ ਸਾਂਝੀ ਕੀਤੀ ਹੈ ਕਿ ਬਿਲਕੁਲ ਜੀ, ਅਸੀਂ ਅੱਜ ਵਰਕਿੰਗ ਕਮੇਟੀ ਦੀ ਬੈਠਕ ਕਰ ਰਹੇ ਹਾਂ, ਚੰਡੀਗੜ੍ਹ ਦੇ ਪਾਰਟੀ ਦੇ ਮੁੱਖ ਦਫ਼ਤਰ 'ਚ ਢਾਈ ਵਜੇ ਬੈਠਕ ਹੋਏਗੀ। ਉਹ ਕਹਿੰਦੇ ਇਸ ਬੈਠਕ ਦੇ ਵਿੱਚ ਅਸੀਂ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਹਮਲਾ ਹੋਇਆ ਉਸ ਸਥਿਤੀ ਨੂੰ ਵੀ ਭਾਫਾਂਗੇ, ਉਸ ਤੇ ਵੀ ਚਰਚਾ ਕਰਾਂਗੇ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਵਿਗੜ ਰਹੀ ਹੈ, ਉਹ ਵੀ ਏਜੰਡਾ ਹੈਗਾ। ਹੈ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ, ਭਰਤੀ ਮੁਹਿੰਮ, ਉਹ ਵੀ ਏਜੰਡੇ ਤੇ ਹੈਗਾ। ਤੇ ਇਸੇ ਤਰ੍ਹਾਂ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਜਿਹੜੀ ਗੜਬੜ ਹੈ, ਉਸ ਨੂੰ ਲੈ ਕੇ ਵੀ ਮੰਥਨ ਹੋਣਾ। ਸੋ ਇਹਦੇ ਵਿੱਚ ਕਿਤੇ ਨਹੀਂ ਉਹਨਾਂ ਨੇ ਇਹ ਏਜੰਡਾ ਦਿੱਤਾ ਕਿ ਹਾਂ ਇਹਨਾਂ ਏਜੰਡਿਆਂ ਤੇ ਗੱਲ ਹੋਣੀ ਹੈ, ਪਰ ਮੰਨਿਆ ਜਾ ਰਿਹਾ ਕਿ ਦੋ ਅਹਿਮ ਏਜੰਡੇ ਆਉਣਗੇ, ਜਿਨ੍ਹਾਂ ਚੋਂ ਇੱਕ ਸਿੱਧੇ ਰੂਪ 'ਚ ਹੋਏਗਾ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਨੂੰ ਮੰਨ ਲਈਏ ਜੀ, ਆਪਾਂ ਸੱਤ ਮੈਂਬਰੀ ਕਮੇਟੀ 'ਚ ਰਲੇਵਾਂ ਕਰ ਲਈਏ।
ਹੂੰ
ਹੁਣ ਹੁਕਮ ਮੰਨ ਲਏ ਜਾਣਗੇ।
ਠੀਕ ਹੈ।
ਜਦੋਂ ਜਥੇਦਾਰ ਸਾਹਿਬ ਇਹ ਕਹਿੰਦੇ ਸੀ ਕਿ ਸੱਤ ਮੈਂਬਰੀ ਕਮੇਟੀ ਨੂੰ ਅਧਿਕਾਰ ਸੌਂਪੀ ਤੋਂ ਜਦ ਕਹਿੰਦੇ ਸੀ ਸਾਨੂੰ ਕਾਨੂੰਨੀ ਅੜਚਣ ਹੈ ਜੀ, ਸਾਨੂੰ ਤਕਨੀਕੀ ਮਸਲਾ ਹੈ ਜੀ।
ਹੂੰ
ਹੁਣ ਜਦੋਂ ਉਹ 'ਚ ਆਪਣੇ ਮੈਂਬਰ ਰਲਾ ਕੇ ਉਹਨੂੰ ਪ੍ਰਵਾਨਗੀ ਦਓਗੇ, ਫਿਰ ਅੜਿੱਕਾ ਨਹੀਂ।
ਨਾ।
ਸੋ ਅੱਜ ਇਹ ਤੈਅ ਮੰਨਿਆ ਜਾ ਰਿਹਾ ਕਿ ਅੱਜ ਸੱਤ ਮੈਂਬਰੀ ਕਮੇਟੀ ਦਾ ਦੇ ਵਿੱਚ ਆਪਣੇ ਪੰਦਰਾਂ ਵੀਹ ਮੈਂਬਰੇ ਪਾ ਕੇ ਉਸ ਨੂੰ ਇੱਕ ਤਰ੍ਹਾਂ ਨਾਲ ਭੋਗ ਪਾ ਦੇਣਗੇ, ਜਾਂ ਉਹਦਾ ਸਰੂਪ ਬਦਲ ਦੇਣਗੇ, ਜਾਂ ਉਹਦੀ ਬਣਤਰ ਬਦਲ ਦੇਣਗੇ, ਜਾਂ ਦਿਖਾਉਣ ਨੂੰ ਕਹਿਣਗੇ ਲਓ ਜੀ ਜਥੇਦਾਰ ਸਾਹਿਬ ਦੇ ਹੁਕਮਾਂ ਤੇ ਸੀ ਪੂਰ ਪਾਤਰ ਨੇ ਕਿਹਾ ਸੀਗਾ ਕਿ ਤੁਸੀਂ ਇਹ 'ਚ ਲੋੜ ਅਨੁਸਾਰ ਵਾਧਾ ਕਰ ਲਓ।
ਹੂੰ
ਉਸੇ ਦੇ ਨਾਲ ਮੰਨਿਆ ਜਾ ਰਿਹਾ ਕਿ ਗੁਪਤ ਏਜੰਡਾ ਵੀ ਆਏਗਾ ਵੀ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕੀਤਾ ਜਾਵੇ ਤੇ ਉਹਨਾਂ ਦੀ ਥਾਂ ਤੇ ਨਿਯੁਕਤੀ ਕਿਹਨੂੰ ਕਰਨੀ ਹੈ, ਉਸ ਦੇ ਉੱਤੇ ਵੀ ਗੁਪਤ ਫੈਸਲਾ ਹੋਏਗਾ।
ਹੂੰ
ਉਹ ਕੋਈ ਲਿਖਤੀ ਰਿਕਾਰਡ 'ਚ ਨਹੀਂ ਹੋਏਗਾ। ਕਿਹਾ ਜਾ ਰਿਹਾ ਕਿ ਉਸ ਤੋਂ ਬਾਅਦ ਫਿਰ ਆਉਂਦੇ ਦਿਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਬੈਠਕ ਬੁਲਾਏਗੀ ਤੇ ਉਹਦੇ ਵਿੱਚ ਉਸ ਜਿਹੜੀ ਤਿੰਨ ਮੈਂਬਰੀ ਕਮੇਟੀ ਨੇ ਇਕੱਠਾ ਕੀਤਾ ਦਸਤਾਵੇਜ਼, ਉਹਦੇ ਹਵਾਲੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਣਗੀਆਂ। ਸੋ ਇੱਕ ਪਾਸੇ ਸਭ ਦੀਆਂ ਨਜ਼ਰਾਂ ਅੱਜ ਅਕਾਲੀ ਦਲ ਦੀ ਇਸ ਵਰਕਿੰਗ ਕਮੇਟੀ ਤੇ ਹੋਣਗੀਆਂ, ਦੂਏ ਪਾਸੇ ਮਸਤੂਆਣਾ ਹੋਣਗੀਆਂ।
ਠੀਕ ਹੈ।
ਮਸਤੂਆਣਾ ਵਿਖੇ ਸਾਲਾਨਾ ਬਰਸੀ ਮੇਲ ਜਿਹੜਾ ਹੁੰਦਾ ਹੈ, ਉਸ ਮੌਕੇ ਦੇ ਉੱਤੇ ਵੱਡੇ ਇਕੱਠ ਹੁੰਦੇ ਨੇ, ਜਿਵੇਂ ਉਸੇ ਇਕੱਠ ਦੇ ਵਿੱਚ ਸੁਧਾਰ ਲਹਿਰ ਵਾਲੇ ਆਪਣਾ ਇਕੱਠ ਰੱਖ ਰਹੇ ਨੇ
ਹੂੰ
ਤੇ ਉੱਥੋਂ ਜਿਹੜੀ ਰਵਾਇਤੀ ਸਟੇਜ ਲੱਗਦੀ ਹੈ, ਪਤਾ ਲੱਗ ਰਿਹਾ ਉਸ ਸਟੇਜ ਤੋਂ ਮੁੱਖ ਬੁਲਾਰਿਆਂ ਚੋਂ ਗਿਆਨੀ ਹਰਪ੍ਰੀਤ ਸਿੰਘ ਅੱਜ ਮੁੱਖ ਬੁਲਾਰੇ ਵਜੋਂ ਹੋਣਗੇ।
ਹੂੰ
ਸੋ ਉਹ ਹੁਣ ਅੱਜ ਜਦੋਂ ਤਕਰੀਰ ਕਰਨਗੇ ਤਾਂ ਉਹ ਇਸ ਮਸਲੇ ਦੇ ਉੱਤੇ ਵੀ ਹੋ ਸਕਦਾ ਹੈ ਨਿਸ਼ਾਨਦੇਹੀ ਕਰਨ ਜੋ ਪਿਛਲੇ ਦਿਨਾਂ 'ਚ ਵਾਪਰਿਆ, ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦਾ ਰੱਦ ਹੋਣਾ, ਇਹ ਸਾਰੀ ਕਾਰਵਾਈ। ਸੋ ਇਸ ਲਈ ਸਭ ਦੀਆਂ ਨਜ਼ਰਾਂ ਉੱਥੇ ਵੀ ਰਹਿਣਗੀਆਂ। ਦੂਸਰੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਸੁਧਾਰ ਲਹਿਰ ਵਾਲਿਆਂ ਨੇ ਕਿਸੇ ਸਮੇਂ ਪਹੁੰਚ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੱਕ ਕਿ ਜਥੇਦਾਰ ਸਾਹਿਬ ਤੁਸੀਂ ਰਾਜਨੀਤਿਕ ਤੌਰ ਤੇ ਆ ਜਾਓ, ਤੁਸੀਂ ਪਾਰਟੀ ਅਸੀਂ ਨਵੀਂ ਬਣਾਉਂਦੇ ਹਾਂ, ਤੁਸੀਂ ਉਹਦੀ ਵਾਗਡੋਰ ਸੰਭਾਲੋ, ਪ੍ਰਧਾਨਗੀ ਕਰੋ। ਤੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਸਪਸ਼ਟ ਜਵਾਬ ਦਿੱਤਾ ਸੀ ਕਿ ਮੈਂ ਧਾਰਮਿਕ ਖੇਤਰ 'ਚ ਕੰਮ ਕਰਨਾ, ਮੈਂ ਰਾਜਨੀਤਿਕ ਖੇਤਰ 'ਚ ਨਹੀਂ ਆਉਣਾ।
ਨਹੀਂ ਆਉਣਾ।
ਜਿਹੜੇ ਸੁਧਾਰ ਲਹਿਰ ਵਾਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਲੀਡਰ ਬਣਾ ਕੇ ਮੂਹਰੇ ਲਾਉਣਾ ਚਾਹੁੰਦੇ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਧਾਰਮਿਕ ਖੇਤਰ 'ਚ ਕੰਮ ਕਰਨਾ ਚਾਹੁੰਦੇ ਸੀ। ਕੀ ਸੁਧਾਰ ਲਹਿਰ ਵਾਲਿਆਂ ਨੇ ਆਪ ਬਦਲ ਲਿਆ ਕਿ ਜੇ ਜਥੇਦਾਰ ਸਾਹਿਬ ਨਹੀਂ ਆਉਂਦੇ ਤਾਂ ਆਪਾਂ ਉਹਨਾਂ ਕੋਲ ਚਲੇ ਜਾਈਏ? ਕੀ ਸੁਧਾਰ ਲਹਿਰ ਵਾਲੇ ਅੱਜ ਮਤਲਬ ਇੱਥੇ ਮਸਤੂਆਣਾ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਬੈਠਣਗੇ ਕਿ ਲਓ ਜੀ ਜੇ ਤੁਸੀਂ ਧਾਰਮਿਕ ਖੇਤਰ 'ਚ ਅੱਗੇ ਵਧਣਾ ਤਾਂ ਅਸੀਂ ਵੀ ਤੁਹਾਡੇ ਨਾਲ ਪਹਿਲਾਂ ਧਾਰਮਿਕ ਖੇਤਰ 'ਚ ਅੱਗੇ ਵਧ ਜਾਂਦੇ?
ਹੂੰ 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 ਹੂੰ
ਕਹਿਣ ਤੋਂ ਭਾਵ ਗਿਆਨੀ ਹਰਪ੍ਰੀਤ ਸਿੰਘ ਹੋਰੀ ਜੇ ਸਿੱਧੇ ਰਾਜਨੀਤਿਕ ਤੌਰ ਤੇ ਸਾਹਮਣੇ ਨਹੀਂ ਆ ਰਹੇ, ਕੀ ਉਹ ਧਾਰਮਿਕ ਚੋਣਾਂ ਜਿਹੜੀਆਂ ਐਸਜੀਪੀਸੀ ਦੀਆਂ ਹੋਣਗੀਆਂ ਉਹਦੇ ਵਿੱਚ ਅਹਿਮ ਰੋਲ ਨਿਭਾਉਣਗੇ?
ਤੇ ਸੁਧਾਰ ਲਹਿਰ ਵਾਲੇ ਉਸ ਦੇ ਰਾਹੀਂ ਐਂਟਰੀ ਕਰਨਾ ਚਾਹਣਗੇ। ਸੋ ਅੱਜ ਮਸਤੂਆਣਾ ਸੁਧਾਰ ਲਹਿਰ ਦਾ ਇਕੱਠ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਤਕਰੀਰ, ਇਹ ਵੀ ਕਾਫੀ ਕੁਝ ਤੈਅ ਕਰੇਗੀ ਕਿ ਆਉਣ ਵਾਲੇ ਦਿਨਾਂ 'ਚ ਪੰਥਕ ਸਿਆਸਤ, ਅਕਾਲੀ ਸਿਆਸਤ ਕਿਸ ਪਾਸੇ ਨੂੰ ਅੱਗੇ ਵਧੇਗੀ।
ਹੂੰ ਕੀ ਲੋਕ ਤਵੱਕੋ ਰੱਖਦੇ ਨੇ ਜਥੇਦਾਰ ਰਘਬੀਰ ਸਿੰਘ ਹੁਣੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਖੜਨਗੇ ਜਾਂ ਆਮ ਲੋਕ ਖੜਨਗੇ, ਕਿ ਸਾਰੇ ਜਾਣੇ ਉਦਾਂ ਹੀ ਦੇਖਣਗੇ ਜਿੱਦਾਂ ਜਥੇਦਾਰ ਰਣਜੀਤ ਸਿੰਘ ਹੁਣਾਂ ਨੂੰ ਲਾਹਿਆ ਗਿਆ ਸੀਗਾ ਤੇ ਫਿਰ ਉਹੀ ਉਹੀ ਸਾਰਾ ਕੁਝ ਸੀਨ ਆ ਰਿਹਾ ਦੁਬਾਰਾ?
ਦੇਖੋ, ਕਿਸੇ ਸਮੇਂ ਇਹ ਵੀ ਸੀਗਾ ਕਿ ਇਹ ਜਥੇਦਾਰ ਗਿਆਨੀ ਫੂਲਾ ਸਿੰਘ ਹੋਣੀ ਬਣ ਗਏ, ਹੈ ਨਾ, ਫੇਰ ਫਿਰ ਹੁਣ ਗਿਆਨੀ ਰਘਬੀਰ ਸਿੰਘ ਬਾਰੇ ਫਿਰ ਲੋਕ ਗਿਆਨੀ ਗੁਰਬਚਨ ਸਿੰਘ ਵਾਲੀਆਂ ਗੱਲਾਂ ਕਰਨ ਲੱਗ ਪਏ।
ਹੂੰ ਜਦੋਂ ਦਸੰਬਰ 'ਚ ਫੈਸਲਾ ਲਿਆ। ਹੂੰ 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 ਹੂੰ
ਤੋ ਇਸ ਤਰ੍ਹਾਂ ਜਦੋਂ ਸਥਿਤੀ ਆਉਂਦੀ ਹੈ ਫਿਰ ਬਹੁਤ ਫਿਕਰ ਹੁੰਦੀ ਹੈ। ਬੇਸ਼ੱਕ ਹੁਣ ਤੱਕ ਇਹ ਲੱਗਦਾ ਰਿਹਾ ਕਿ ਆਪਸ ਦੇ ਵਿੱਚ ਤਾਲਮੇਲ ਅਜੇ ਵੀ ਬਰਕਰਾਰ ਹੈ, ਜਿਸ ਤਰ੍ਹਾਂ ਅਠਾਈ ਤਰੀਕ ਦੀ ਬੈਠਕ ਰੱਖੀ ਗਈ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਤੇ ਕਿਹਾ ਗਿਆ ਸੀਗਾ ਜਥੇਦਾਰ ਰਘਬੀਰ ਸਿੰਘ ਹੋਰਾਂ ਵੱਲੋਂ ਕਿ ਕਿਹੜੀ ਜਾਂਚ ਦੀ ਲੋੜ ਰਹਿ ਗਈ, ਤਿੰਨ ਮੈਂਬਰੀ ਕਮੇਟੀ ਦੀ ਕੀ ਲੋੜ ਹੈ। ਪਰ ਜਦੋਂ ਹੁਣ ਜਾਣ ਤੋਂ ਪਹਿਲਾਂ, ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਜੀ, ਜਦੋਂ ਤਿੰਨ ਮੈਂਬਰੀ ਕਮੇਟੀ ਦਾ ਸਵਾਲ ਆਇਆ, ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਆਇਆ, ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਦੇਖੋ ਜੀ, ਅਹੁਦੇ ਦੀ ਮਰਿਆਦਾ ਰੱਖਣੀ ਜ਼ਰੂਰੀ ਹੈ, ਮਤਲਬ ਤੁਸੀਂ ਉਸ ਦਿਨ ਕਮੇਟੀ ਖਾਰਜ ਨਹੀਂ ਕੀਤੀ।
ਹੂੰ
ਸੋ ਇਸ ਲਈ ਕੀ ਇਹ ਸਾਰਾ ਕੁਝ ਜਾਂ ਜਿਵੇਂ ਸੱਤ ਮੈਂਬਰੀ ਕਮੇਟੀ ਨੂੰ ਕਹਿਤਾ, ਉਦੋਂ ਕਿਹਾ ਸੀਗਾ ਕਿ ਇਹ ਕਮੇਟੀ ਨਿਗਰਾਨੀ ਕਮੇਟੀ ਹੋਏਗੀ, ਇਹਦੀ ਨਿਗਰਾਨੀ 'ਚ ਭਰਤੀ ਹੋਏਗੀ, ਤੇ ਜਿਹੜੀ ਲੀਡਰਸ਼ਿਪ ਨੂੰ ਤੁਸੀਂ ਕਹਿ ਰਹੇ ਹੋ ਕਿ ਰਲਾ ਲਓ ਵਰਕਿੰਗ ਕਮੇਟੀ, ਇਹਦਾ ਤੁਸੀਂ ਵਰਕਿੰਗ ਕਮੇਟੀ ਨੂੰ ਬੜੀ ਕਰ ਰਹੇ ਹੋ ਜਿਸ ਨੂੰ ਤੁਸੀਂ ਕਹਿ ਰਹੇ ਸੀ ਆਧਾਰਹੀਣ ਨੇ ਲੀਡਰ ਤਾਂ। ਸੋ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ ਹੁਣ ਦੂਰ ਕਰ ਦਿੱਤਾ ਹੈ। ਤੇ ਉਹਦੇ ਵਿੱਚ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਅੱਜ ਇੱਧਰ ਅਕਾਲੀ ਦਲ ਦੀ ਬੈਠਕ 'ਚ ਕੀ ਹੁੰਦਾ ਤੇ ਉੱਧਰ ਪੰਥਕ ਸਟੇਜਾਂ ਤੇ ਕੀ ਹੁੰਦਾ। ਸੋ ਉਸ ਤੋਂ ਬਾਅਦ ਫਿਰ ਸੰਗਤ, ਅਵਾਮ, ਕੌਮ ਤੇ ਪੰਜਾਬ ਤੈਅ ਕਰ ਲੇਗਾ ਜੀ ਕਿ ਉਹਨੇ ਕੀ ਕਰਨਾ। ਵੈਸੇ ਰਾਜਨੀਤਿਕ ਤੌਰ ਤੇ ਸੁਧਾਰ ਲਹਿਰ ਵਾਲੇ ਇੰਨੀ ਆਸ ਉਮੀਦ ਨਾ ਰੱਖਣ, ਜੇ ਮਤਲਬ ਕਿ ਜੇ ਉਹਨਾਂ ਨੇ ਪਹਿਲਾਂ ਹੀ ਪੂਰ ਚੜ੍ਹਨਾ ਹੋਣਾ ਤਾਂ ਪਹਿਲਾਂ ਵੀ ਢੀਂਡਸਾ ਨੇ ਦਰ ਬਣਾ ਕੇ ਦੇਖਿਆ ਹੀ ਹੈ। ਸੋ ਇਹ ਇਸ ਲਈ ਇਹ ਇਹ ਸਾਰੇ ਲੀਡਰ ਚਾਹੇ ਉੱਧਰ ਨੇ ਚਾਹੇ ਇੱਧਰ ਨੇ, ਲੋਕਾਂ ਦੀ ਨਜ਼ਰਾਂ ਤੋਂ ਕਾਫੀ ਹੁਣ ਮਤਲਬ ਕਿ ਇਹ ਦੂਰ ਹੋ ਚੁੱਕੇ ਨੇ।
ਸਹੀ ਗੱਲ ਹੈ। ਉੱਤਰ ਬਿਲਕੁਲ।
ਪਰ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਅਜੇ ਵੀ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਵੇ, ਖਾਸ ਕਰ ਪੰਜਾਬੀ ਪੰਜਾਬ ਦੇ ਮੁੱਦਿਆਂ ਦੇ ਹਵਾਲੇ ਨਾਲ, ਪੰਜਾਬ ਪੱਖੀ ਮੁੱਦਿਆਂ ਦੇ ਹਵਾਲੇ ਨਾਲ, ਪੰਥਕ ਪਹਿਲੂਆਂ ਦੇ ਹਵਾਲੇ ਨਾਲ, ਸਿੱਖ ਮਸਲਿਆਂ ਦੇ ਹਵਾਲੇ ਨਾਲ ਉਹਨਾਂ ਦੀ ਚਾਰਜੋਈ ਕਰਨ ਲਈ ਕੋਈ ਤਾਂ ਧਿਰ ਹੋਵੇ।
ਹੂੰ ਹੂੰ
ਸੋ ਉਸ ਰੂਪ ਦੇ ਵਿੱਚ ਅਜੇ ਵੀ ਕੋਈ ਦੋਵੇਂ ਪਾਸਿਓਂ ਚਾਰਜੋਈ ਹੁੰਦੀ ਨਜ਼ਰ ਨਹੀਂ ਆਉਂਦੀ, ਉਹ ਸੁਹਿਰਦਤਾ ਨਜ਼ਰ ਨਹੀਂ ਆਉਂਦੀ।
ਹੂੰ ਜੀ, ਉਹ ਸਪੇਸ ਅਜੇ ਵੀ ਉਦਾਂ ਦੀ ਉਦਾਂ ਹੀ ਖਾਲੀ ਪਈ ਹੋਈ ਆ।
ਬਿਲਕੁਲ
ਦਿੱਲੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨ ਦੇ ਟਿਕਾਣੇ ਉੱਤੇ ਰੇਡ ਜੀ।
ਬਿਲਕੁਲ ਜੀ, ਦਿੱਲੀ ਚੋਣਾਂ ਚੱਲ ਰਹੀਆਂ ਤੇ ਕਹਿੰਦੇ ਜੰਗ ਤੇ ਇਸ਼ਕ 'ਚ ਸਭ ਕੁਝ ਜਾਇਜ਼ ਹੈ, ਇਸ ਲਈ ਭਾਰਤੀ ਜਨਤਾ ਪਾਰਟੀ ਕੋਈ ਮੌਕਾ ਗਵਾਉਣਾ ਨਹੀਂ ਚਾਹੁੰਦੀ ਇਸ ਵਾਰ।
ਹੂੰ ਹੂੰ
ਤੇ ਉਹਦੇ ਵਿੱਚੋਂ ਹੀ ਹੈ ਕਿ ਆਪ ਤਾਂ ਮੋਦੀ ਜੀ, ਅਮਿਤ ਸ਼ਾਹ ਜੀ ਸਾਰੇ ਲੱਗੇ ਹੀ ਨੇ ਰੈਲੀਆਂ ਚੋਣ ਪ੍ਰਚਾਰ ਤੇ, ਹੈਂ ਉਹਨਾਂ ਨੇ ਆਲੇ ਦੁਆਲੇ ਦੀਆਂ ਆਪਣੀਆਂ ਸਰਕਾਰਾਂ ਵੀ, ਚਾਹੇ ਉੱਥੇ ਭਗਦੜ ਮਚ ਰਹੀ ਆ ਯੂਪੀ ਦੇ ਵਿੱਚ ਮਹਾਕੁੰਭ ਦੇ ਵਿੱਚ, ਚਾਹੇ ਮੌਤਾਂ ਹੋ ਰਹੀਆਂ, ਚਾਹੇ ਫੇਰ ਅੱਗ ਲੱਗਣ ਦੀ ਖਬਰ ਆ ਗਈ, ਹੈ ਨਾ, ਉਹ ਸਭ ਦੇ ਬਾਵਜੂਦ ਵੀ ਯੂਪੀ ਸਰਕਾਰ ਵੀ ਇੱਥੇ ਹੀ ਬੈਠੀ ਹੈ। ਸੋ ਇਸ ਲਈ ਉਹ ਢੰਗ ਤਰੀਕੇ ਤਾਂ ਬੀਜੇਪੀ ਅਪਣਾਈ ਰਹੀ ਹੈ ਜੋ ਚੋਣ ਪ੍ਰਚਾਰ 'ਚ ਹੁੰਦੇ ਨੇ। ਉਹ ਤੋਂ ਬਿਨਾਂ ਮੰਨਿਆ ਵੀ ਜਾ ਰਿਹਾ ਕਿ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਆ ਦਿੱਲੀ ਦੀ ਪੁਲਿਸ, ਉਹਦੀ ਵੀ ਵਰਤੋਂ, ਅੱਜ ਕੱਲ੍ਹ ਤਾਂ ਚੋਣ ਕਮਿਸ਼ਨ ਤੇ ਵੀ ਸਵਾਲ ਉੱਠ ਰਹੇ ਨੇ, ਉਹਦੀ ਵੀ ਵਰਤੋਂ, ਏਜੰਸੀਆਂ ਦੀ ਵਰਤੋਂ, ਇਹ ਵੀ ਸਾਰਾ ਕੁਝ ਸਵਾਲਾਂ ਦੇ ਘੇਰੇ 'ਚ।
ਹੂੰ।
ਪਰ ਉਸ ਸਮੇਂ ਮਾਮਲਾ ਹੋਰ ਵੱਡਾ ਹੋਇਆ ਜਦੋਂ ਇੱਕ ਪਾਸੇ ਅਰਵਿੰਦ ਕੇਜਰੀਵਾਲ ਜਦੋਂ ਕਹਿੰਦੇ ਨੇ ਕਿ ਜਮਨਾ 'ਚ ਜ਼ਹਿਰ ਮਿਲਾਤਾ ਜੀ, ਤੇ ਚੋਣ ਕਮਿਸ਼ਨ ਕਹਿੰਦਾ ਸਬੂਤ ਦਿਓ, ਹੈ ਨਾ, ਤੇ ਦੂਸਰੇ ਪਾਸੇ ਮਤਲਬ ਕਿ ਇਹਨਾਂ ਦੀ ਹੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਉਹ ਕੂੜੇ ਦੀ ਟਰੈਲੀ ਭਰ ਕੇ ਕੇਜਰੀਵਾਲ ਦੇ ਘਰੇ ਲਾਹੁਣ ਚਲੀ ਜਾਂਦੀ ਹੈ, ਕਿਹਾ ਲਓ ਜੀ ਸਾਰਾ ਦਿੱਲੀ 'ਚ ਤੁਸੀਂ ਗੰਦ ਪਾਇਆ, ਆਪਣੇ ਘਰੇ ਵੀ ਰੱਖ ਲਓ ਥੋੜਾ ਜਿਹਾ।
ਹੂੰ।
ਸੋ ਇਹ ਸਾਰੀਆਂ ਚੋਣ ਸਟੰਟਬਾਜ਼ੀਆਂ ਦੇ ਦਰਮਿਆਨ ਦਿੱਲੀ ਪੁਲਿਸ ਦਾਅਵਾ ਕਰਦੀ ਹੈ ਕਿ ਅਸੀਂ ਇੱਕ ਗੱਡੀ ਫੜੀ ਹੈ।
ਅੱਛਾ ਜੀ।
ਉਹ ਗੱਡੀ ਪੰਜਾਬ ਨੰਬਰ ਦੀ ਹੈ ਤੇ ਉਹਦੇ ਤੇ ਪੰਜਾਬ ਸਰਕਾਰ ਦਾ ਸਟicker ਲੱਗਿਆ, ਤੇ ਉਸ ਗੱਡੀ ਦੇ ਵਿੱਚੋਂ ਦਸ ਲੱਖ ਦੀ ਨਕਦੀ, ਹੈ ਨਾ, ਹਜ਼ਾਰਾਂ ਦੀ ਸ਼ਰਾਬ ਤੇ ਆਮ ਆਦਮੀ ਪਾਰਟੀ ਦੇ ਝੰਡੇ, ਸਾਰਾ ਕੁਝ ਮਿਲਿਆ।
ਹੂੰ।
ਹੁਣ ਦਿੱਲੀ ਪੁਲਿਸ ਦਾ ਦਾਅਵਾ ਕਿ ਪੰਜਾਬ ਸਰਕਾਰ ਦੀ ਗੱਡੀ ਸੀ ਜੀ, ਉਹਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਸੀ, ਤੇ ਪੰਜਾਬ ਸਰਕਾਰ ਤੇ ਉਹਨਾਂ ਦੇ ਟਰਾਂਸਪੋਰਟ ਵਿਭਾਗ ਨੇ ਬਿਲਕੁਲ ਨਕਾਰਤਾ ਕਿ ਝੂਠ ਬੋਲਦੇ ਨੇ ਜੀ। ਉਹ ਕਹਿੰਦੇ ਅਧਿਕਾਰਤ ਰਿਕਾਰਡ ਅਨੁਸਾਰ ਜਿਹੜੀ ਗੱਡੀ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਉਹ ਸ਼ਿਵਪੁਰੀ ਨਾਂ ਤੇ ਰਜਿਸਟਰਡ ਹੈ। ਤਿੰਨ ਸਾਲ ਪਹਿਲਾਂ ਆਰਮੀ ਡੈਂਟਲ ਕਾਲਜ ਪਠਾਨਕੋਟ 'ਚ ਬੰਦਾ ਤਾਇਨਾਤ ਸੀਗਾ, ਪਿਛੋਕੜ ਇਹਦਾ ਮਹਾਰਾਸ਼ਟਰ ਤੋਂ ਹੈ, ਤੇ ਜਿਹੜੀ ਗੱਡੀ ਫੜੀ ਗਈ ਹੈ, ਹੈ ਨਾ, ਉਹ ਹੈਗੀ ਹੈ ਜੀ ਕਹਿੰਦੇ ਹੁੰਡਈ ਕਰੇਟਾ ਸੀਰੀਜ਼, ਪਰ ਜਿਹੜੀ ਗੱਡੀ ਦਿਖਾਈ ਜਾ ਰਹੀ ਹੈ ਅਸਲ ਦੇ ਵਿੱਚ ਜਿਹੜੇ ਜਿਹੜੇ ਗੱਡੀ ਦਾ ਨੰਬਰ ਹੈ ਉਹ ਹੈਗੀ ਹੈ ਜੀ ਇਕੋ ਸਪੋਰਟ ਦੋ ਹਜ਼ਾਰ ਅਠਾਰਾਂ ਦੀ ਰਜਿਸਟਰਡ।
ਹੂੰ ਹੂੰ।
ਸੋ ਉਹ ਕਹਿੰਦੇ ਇਸ ਲਈ ਇਹ ਨਕਲੀ ਜਾਲੀ ਨੰਬਰ ਜਾਲੀ ਗੱਡੀ ਦਾ ਮਾਮਲਾ ਹੈ, ਜਾਣ ਕੇ ਪੰਜਾਬ ਦੇ ਸਿਰ ਤੇ ਪਰਚਾ ਫਾੜਿਆ ਜਾ ਰਿਹਾ, ਚੋਣਾਂ 'ਚ ਸਾਨੂੰ ਬਦਨਾਮ ਕਰਨ ਲਈ। ਇਹ ਤੋਂ ਪਹਿਲਾਂ ਪ੍ਰਵੇਸ਼ ਵਰਮਾ ਸਮੁੱਚੇ ਪੰਜਾਬੀਆਂ ਨੂੰ ਕਟਹਿਰੇ 'ਚ ਖੜਾ ਕਰਦਾ ਕਹਿ ਚੁੱਕਿਆ ਸੀ ਕਿ ਉੱਥੇ ਦੀਆਂ ਗੱਡੀਆਂ ਫਿਰਦੀਆਂ ਦਰ-ਦਰ ਕਰਦੀਆਂ, ਦੇਖੋ ਐਂ ਹੁੰਦਾ।
ਹੂੰ। ਹੂੰ ਹੂੰ ਹੂੰ।
ਇੱਧਰ ਇਹ ਗੱਡੀ ਫੜੀ ਜਾਣ ਤੋਂ ਬਾਅਦ ਰਵਨੀਤ ਬਿੱਟੂ ਦੀ ਵੀਡੀਓ ਆਉਂਦੀ ਹੈ ਕਿ ਜੀ ਇਹ ਜਾਂਚ ਦਾ ਵਿਸ਼ਾ ਹੈ, ਜੇ ਪੰਜਾਬ ਸਰਕਾਰ ਦੀ ਗੱਡੀ ਹੈ ਤਾਂ ਸੀਐਮ ਦਾ ਘਰ ਫਰੋਲਣਾ ਚਾਹੀਦਾ ਹੈ, ਹੈ ਨਾ। ਕੀ ਇਹ ਮਤਲਬ ਉਸ ਸਮੇਂ ਤੱਕ ਤੈਅ ਹੋ ਗਿਆ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਰਿਹਾਇਸ਼ੀ ਟਿਕਾਣੇ ਦੇ ਉੱਤੇ ਛਾਪੇਮਾਰੀ ਹੋਏਗੀ? ਕੀ ਰਵਨੀਤ ਬਿੱਟੂ ਨੂੰ ਪਤਾ ਸੀਗਾ ਕਿ ਹੋਣ ਜਾ ਰਿਹਾ?
ਹੂੰ ਹੂੰ।
ਸੋ ਅਚਾਨਕ ਫਿਰ ਸ਼ਾਮ ਨੂੰ, ਹੈ ਨਾ, ਦਲ ਬਲ ਲੈ ਕੇ ਪੰਜਾਬ ਦਿੱਲੀ ਪੁਲਿਸ ਦੇ ਨਾਲ ਚੋਣ ਕਮਿਸ਼ਨ ਦੇ ਅਧਿਕਾਰੀ ਉਹ ਕਪੂਰਥਲਾ ਹਾਊਸ ਪਹੁੰਚ ਜਾਂਦੇ।
ਹੂੰ।
ਕਪੂਰਥਲਾ ਹਾਊਸ ਪੰਜਾਬ ਦਾ ਦਿੱਲੀ ਦੇ ਵਿੱਚ ਪ੍ਰਮੁੱਖ ਸਥਾਨ ਹੈ, ਜਿੱਥੇ ਉਹ ਲਗਾਤਾਰ ਮੁੱਖ ਮੰਤਰੀ ਦਾ ਰਹਿਣ ਟਿਕਾਣਾ ਰਿਹਾ, ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਬਣਦਾ।
ਹੂੰ।
ਸੋ ਭਗਵੰਤ ਮਾਨ ਨੇ ਉੱਥੇ ਡੇਰੇ ਲਾਏ ਹੋਏ ਨੇ ਤੇ ਉਹ ਟੀਮ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਕੈਮਰਾਮੈਨ ਲੈ ਕੇ ਅੰਦਰ ਜਾਣ ਦਿਓ, ਸਾਨੂੰ ਪੋਰਟਲ ਤੇ ਸ਼ਿਕਾਇਤ ਮਿਲੀ ਹੈ ਕਿ ਇੱਥੇ ਪੈਸੇ ਵੰਡੇ ਜਾ ਰਹੇ ਨੇ ਤੇ ਸੌ ਮਿੰਟ 'ਚ ਅਸੀਂ ਨਿਪਟਾਰਾ ਕਰਨਾ ਹੈ, ਹੈਨਾ। ਤੇ ਉੱਥੇ ਤਕਰਾਰ ਹੋਈ, ਬਹਿਸ ਹੋਈ ਕਾਫੀ ਦੇਰ ਬਾਅਦ ਕਹਿੰਦੇ ਜੀ ਚਲੋ ਕੁਝ ਬੰਦੇ ਜੀ ਅੰਦਰ ਗਏ ਵੀ, ਕਹਿੰਦੇ ਜੀ ਖਾਲੀ ਹੱਥ ਆ ਕੇ, ਕਮਰੇ ਸਾਰੇ ਬੰਦ ਸੀ।
ਸੋ ਹੁਣ ਇੱਕ ਪਾਸੇ ਭਗਵੰਤ ਮਾਨ ਹੋਰੀ, ਆਤਸ਼ੀ ਹੋਰੀ, ਆਮ ਆਦਮੀ ਪਾਰਟੀ ਦੇ ਪੰਜਾਬ ਪੋਰਟਲ ਵੀ, ਉਹਨਾਂ ਦਾ ਉੱਥੇ ਵਾਲੇ ਪੇਜ ਵੀ, ਉਹ ਸਾਰੇ ਦਮ ਭਰ ਰਹੇ ਨੇ ਕਿ ਇਹ ਵਧੀਕੀ ਹੈ ਜੀ, ਇਹ ਧੱਕੇਸ਼ਾਹੀ ਹੈ, ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇਸ ਤਰ੍ਹਾਂ ਛਾਪੇਮਾਰੀ ਕਰਨਾ ਜਾਇਜ਼ ਨਹੀਂ। ਬਿਲਕੁਲ ਇੱਕ ਮਰਿਆਦਾ, ਇੱਕ ਰੁਤਬਾ, ਇੱਕ ਅਹੁਦਿਆਂ ਦਾ ਉਹ ਵੀ ਹੁੰਦਾ, ਪਰ ਇਹ ਸਾਰਾ ਕੁਝ ਜਿਵੇਂ ਟੁੱਟ ਰਿਹਾ, ਉਹਦੇ ਵਿੱਚ ਦੋਏ ਤਰ੍ਹਾਂ ਬਰਾਬਰ ਦੀਆਂ।
ਜੀ।
ਜੇ ਉਹ ਆਪਣੀ ਏਜੰਸੀਆਂ ਦੀ ਵਰਤੋਂ ਕਰ ਰਹੀ ਆ ਤਾਂ ਸਾਡੇ ਵਾਲੇ ਵੀ ਜਮਾਂ ਹੇਠਲੇ ਪੱਧਰ ਤੇ ਜਾ ਕੇ ਰਾਜਨੀਤੀ ਕਰ ਰਹੇ ਨੇ। ਫਿਰ ਮੁੱਖ ਮੰਤਰੀ ਦਾ ਕੰਮ ਐਂ ਵੀ ਨਹੀਂ ਹੁੰਦਾ ਨਾ ਕਿ ਚੱਪਲ ਪਾ ਕੇ ਗਲੀ ਗਲੀ ਘਰ ਘਰ ਫਿਰੀ ਜਾਓ ਵੋਟਾਂ ਮੰਗਦੇ।
ਹੂੰ ਹੂੰ ਹੂੰ
ਸੋ ਇਸ ਲਈ ਇਹ ਵੀ ਪਹਿਲੂ ਹੈਗਾ। ਦੂਸਰੇ ਪਾਸੇ ਜਿੱਥੇ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਜੀ ਮੁੱਖ ਮੰਤਰੀ ਦੀ ਘਰ ਤੇ ਛਾਪਾ ਹੈ, ਉੱਥੇ ਦੂਸਰੇ ਪਾਸੇ ਇਹ ਵੀ ਪਤਾ ਲੱਗ ਰਿਹਾ ਕਿ ਇਹ ਇਸੇ ਗੱਡੀ ਰਾਹੀਂ ਕਨੈਕਸ਼ਨ ਤਾਂ ਨਹੀਂ, ਜਿਹੜੀ ਗੱਡੀ ਤੇ ਸਟicker ਲੱਗਾ, ਕੁਛ ਲੱਗਾ, ਇਹਨਾਂ ਨੇ ਨਕਾਰਤੀ, ਉਹਨਾਂ ਨੇ ਹਾਮੀ ਭਰਤੀ, ਕੀ ਉਹ ਮੁੱਖ ਮੰਤਰੀ ਦੇ ਕੋਟੇ 'ਚ ਉਹਦੇ ਕਾਫਲੇ 'ਚ ਤਾਂ ਨਹੀਂ ਬੋਲਦੀ, ਉਸ ਕੜੀ ਵਜੋਂ ਤਾਂ ਨਹੀਂ ਇਹ ਛਾਪਾ, ਇਸ ਵਜੋਂ ਵੀ ਦੇਖਿਆ ਜਾ ਰਿਹਾ।
ਹੂੰ
ਸੋ ਦਿੱਲੀ ਦੇ ਵਿੱਚ ਐਕਤੀ ਬਹੁਤ ਫਸਮਾ ਮੁਕਾਬਲਾ ਔਰ ਸਿੱਧੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਹੈ। ਔਰ ਜਿਵੇਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਰਾਹੁਲ ਗਾਂਧੀ ਆਪਣੇ ਪੱਧਰ ਤੇ ਸਰਗਰਮ ਹੋਇਆ, ਉਸ ਨੇ ਆਮ ਆਦਮੀ ਪਾਰਟੀ ਦੀ ਫਿਕਰ ਵਧਾਤੀ ਹੈ ਕਿ ਜੇ ਲੈ ਦੇ ਕੇ ਵੀ ਕਾਂਗਰਸ ਦੀਆਂ ਵੋਟਾਂ ਕੁਝ ਵੱਧ ਗਈਆਂ, ਹੈਨਾ, ਉਹ ਤਾਂ ਜਿੱਤਣ ਵਾਲੀ ਪੋਜੀਸ਼ਨ 'ਚ ਹੈ ਨਹੀਂ ਕਾਂਗਰਸ, ਵੋਟਾਂ ਹੀ ਚਾਰ ਵਧਾਊਗੀ, ਜੇ ਵੋਟਾਂ ਕਾਂਗਰਸ ਦੇ ਪਾਲੇ 'ਚ ਵੱਧ ਗਈਆਂ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਹੋਰ ਨੁਕਸਾਨ ਹੋ ਸਕਦਾ। ਸੋ ਇਸ ਲਈ ਇੰਡੀਆ ਗੱਠਜੋੜ ਤਾਂ ਹੁਣ ਖਿੱਲਰ ਗਿਆ, ਹੈਨਾ, ਪਰ ਕੀ ਨਤੀਜਿਆਂ 'ਚ ਆਮ ਆਦਮੀ ਪਾਰਟੀ ਖਿੱਲਰ ਜਾਵੇਗੀ ਜਾਂ ਭਾਰਤੀ ਜਨਤਾ ਪਾਰਟੀ ਆਪਣੇ ਇਹ ਸਾਰੇ ਜੋ ਉਹਨਾਂ ਨੇ ਲੌ ਲਸ਼ਕਰ ਤਿਆਰ ਕੀਤਾ ਹੈ ਉਹਦੇ ਦਮ ਤੇ ਦਿੱਲੀ ਜਿੱਤ ਲਏਗੀ, ਇਹ ਸਵਾਲ ਹੁਣ ਵੱਡੇ ਹੁੰਦੇ ਜਾ ਰਹੇ ਨੇ।
ਹੂੰ
ਪਰ ਹੁਣ ਦਿਨ ਦੂਰ ਨਹੀਂ ਰਹੇ, ਪੰਜ ਤਰੀਕ ਬਹੁਤ ਨੇੜੇ ਆ ਗਈ ਹੈ, ਪੰਜ ਨੂੰ ਵੋਟਾਂ ਤੇ ਅੱਠ ਨੂੰ ਨਤੀਜੇ ਆ ਜੀ। ਪਰ ਮੁੱਖ ਮੰਤਰੀ ਦੇ ਰਿਹਾਇਸ਼ ਤੇ ਟਿਕਾਣਾ ਹੁਣ ਹੁਣ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਇਹ ਪੰਜਾਬ ਤੇ ਹਮਲਾ, ਪੰਜਾਬੀਆਂ ਤੇ ਹਮਲਾ, ਪਰ ਸਵਾਲ ਇਹ ਹੈ ਕਿ ਤੁਸੀਂ ਪੰਜਾਬ ਨੂੰ ਤਾਂ ਲਾਂਭੇ ਰੱਖ ਕੇ ਕੇਜਰੀਵਾਲ ਜੀ ਦੇ ਭਗਤੀ ਦੇ ਲਈ ਲੀਨ ਹੋ, ਫਿਰ ਤੁਸੀਂ ਇਸ ਨੂੰ ਪੰਜਾਬ ਨਾਲ ਕਿਵੇਂ ਜੋੜ ਰਹੇ ਹੋ?
ਹੂੰ ਪੰਜਾਬ ਨੂੰ ਤਾਂ ਪੈਰਾਂ 'ਚ ਵਿਛਾਇਆ ਪਿਆ ਉੱਥੇ। ਪੰਜਾਬ ਕਪੂਰਥਲਾ ਹਾਊਸ ਤੋਂ ਹੀ ਕਹਿੰਦੇ ਸਾਰਾ ਕੁਝ ਇਸ ਟਾਈਮ ਚੱਲ ਰਿਹਾ ਆ ਉੱਥੇ, ਕੇਜਰੀਵਾਲ ਹੁਣੀ ਵੀ ਉੱਥੇ ਆ ਤੇ ਇਹ ਵੀ ਉੱਥੇ, ਤੇ ਸਭ ਕੁਝ ਉੱਥੋਂ ਹੀ ਕੀਤਾ ਜਾ ਰਿਹਾ।
ਬਿਲਕੁਲ
ਅਗਲੀ ਦੀਪਕ ਜੀ ਗੱਲ ਕਰੀਏ ਮੇਅਰ ਦੀ ਚੋਣ, ਕਹਿੰਦੇ ਕਾਂਗਰਸ ਨੇ ਅੰਮ੍ਰਿਤਸਰ ਦਾ ਬਦਲਾ ਕਿਤੇ ਚੰਡੀਗੜ੍ਹ 'ਚ ਤਾਂ ਨਹੀਂ ਲੈ ਲਿਆ?
ਹਾਂ ਬਿਲਕੁਲ ਜੀ, ਚੰਡੀਗੜ੍ਹ ਦੀ ਮੇਅਰ ਦੀ ਚੋਣ ਕੱਲ ਕਾਫੀ ਦਿਲਚਸਪ ਹੋਈ।
ਹੂੰ
ਪੈਂਤੀ ਮੈਂਬਰੀ ਹਾਊਸ ਹੈ, ਜਿਹਦੇ ਵਿੱਚ ਤੇਰਾਂ ਮੈਂਬਰ ਸਿੱਧੇ ਆਮ ਆਦਮੀ ਪਾਰਟੀ ਕੋਲ ਨੇ, ਛੇ ਮੈਂਬਰ ਕਾਂਗਰਸ ਦੇ ਨੇ, ਤੇ ਇਸ ਤਰ੍ਹਾਂ ਦੂਸਰੇ ਪਾਸੇ ਮਤਲਬ ਕਿ ਸੋਲਾਂ ਮੈਂਬਰ ਬੀਜੇਪੀ ਕੋਲ ਨੇ।
ਹੂੰ ਜੀ।
ਸੋ ਸੋਲਾਂ ਉਹਨਾਂ ਕੋਲ ਨੇ ਤੇ ਇਹਨਾਂ ਦੇ ਗੱਠਜੋੜ ਦੇ ਤਹਿਤ ਉੱਨੀ ਇਹਨਾਂ ਕੋਲ ਨੇ। ਇਸ ਤਰ੍ਹਾਂ ਹੀ ਪੈਂਤੀ ਮੈਂਬਰੀ ਹਾਊਸ ਹੈ ਜਿਹੜਾ ਚੰਡੀਗੜ੍ਹ ਦੇ ਨਗਰ ਨਿਗਮ ਦਾ।
ਤੇ ਸਿੱਧੇ ਰੂਪ 'ਚ ਬਹੁਮਤ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਕੋਲ ਹੈ। ਇਸੇ ਗੱਠਜੋੜ ਦੇ ਤਹਿਤ ਇਹਨਾਂ ਨੇ ਮੈਂਬਰ ਪਾਰਲੀਮੈਂਟ ਲੜੀ ਸੀ, ਜਿਸ 'ਚ ਉਮੀਦਵਾਰ ਕਾਂਗਰਸ ਦਾ ਸੀ ਤੇ ਮਨੀਸ਼ ਤਿਵਾੜੀ ਫਿਰ ਇੱਥੋਂ ਜਿੱਤ ਗਿਆ ਉਸ ਗੱਠਜੋੜ ਦੇ ਤਹਿਤ। ਇਸੇ ਗੱਠਜੋੜ ਦੇ ਤਹਿਤ ਇਹ ਤੈਅ ਸੀਗਾ ਕਿ ਜੇ ਐਮਪੀ ਤੁਹਾਡਾ ਤਾਂ ਪੰਜ ਸਾਲ ਮੇਅਰ ਸਾਡਾ, ਤੇ ਹਰ ਸਾਲ ਇੱਥੇ ਨਗਰ ਨਿਗਮ ਦੀ ਚੋਣ ਤਾਂ, ਐਮਸੀਆਂ ਦੀ ਚੋਣ ਤਾਂ ਪੰਜ ਸਾਲ ਬਾਅਦ ਹੀ ਹੁੰਦੀ ਆ, ਪਰ ਮੇਅਰ ਦੀ ਚੋਣ ਹਰ ਸਾਲ ਹੁੰਦੀ ਆ।
ਹੂੰ। ਹਾਂਜੀ।
ਉਹ ਮੈਂਬਰ ਆਪਣਾ ਮੇਅਰ ਹਰ ਸਾਲ ਚੁਣਦੇ ਨੇ।
ਹੂੰ।
ਸੋ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਕੱਲ ਸੀਗੀ। ਹੁਣ ਮੇਅਰ ਦਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਸੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਉਮੀਦਵਾਰ ਕਾਂਗਰਸ ਦਾ ਸੀ। ਹੁਣ ਤੇਰਾਂ ਇਹਨਾਂ ਕੋਲ ਆਮ ਆਦਮੀ ਪਾਰਟੀ ਕੋਲ ਵੋਟਾਂ ਨੇ, ਛੇ ਇਹਨਾਂ ਕੋਲ ਮਤਲਬ ਕਿ ਕਾਂਗਰਸ ਵਾਲੀਆਂ ਨੇ, ਉੱਨੀ, ਇੱਕ ਐਮਪੀ ਦੀ ਵੋਟ ਹੁੰਦੀ ਹੈ, ਵੀਹ ਵੋਟਾਂ ਹੋ ਗਈਆਂ ਜੀ। ਵੀਹ ਇਹਨਾਂ ਕੋਲ ਸੀ, ਸੋਲਾਂ ਉਹਨਾਂ ਕੋਲ ਸੀ।
ਹੂੰ।
ਤੇ ਜਦੋਂ ਵੋਟਾਂ ਪਈਆਂ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਨੂੰ ਵੋਟਾਂ ਨਿਕਲੀਆਂ ਸਤਾਰਾਂ ਤੇ ਭਾਜਪਾ ਦੇ ਉਮੀਦਵਾਰ ਨੂੰ ਨਿਕਲੀਆਂ ਉੱਨੀ।
ਠੀਕ ਹੈ।
ਸੋ ਜੇ ਇਹਨਾਂ ਕੋਲ ਵੀਹ ਸੀ ਤਾਂ ਸਤਾਰਾਂ ਨਿਕਲਣਾ ਮਤਲਬ ਤਿੰਨ ਵੋਟਾਂ ਉਧਰ ਕ੍ਰੋਸ ਹੋ ਗਈਆਂ, ਉਧਰ ਸੋਲਾਂ ਸੀ, ਉਹਨਾਂ ਦੀ ਉੱਨੀ ਹੋ ਗਈ।
ਵੱਧ ਗਈਆਂ ਉੱਧਰ।
ਸੋ ਤਿੰਨ ਵੋਟਾਂ ਕਿਹਨੇ ਪਾਈਆਂ? ਉੱਥੇ ਪਰਚੀ ਤੇ ਨਾਂ ਤਾਂ ਕਿਸੇ ਦਾ ਨਹੀਂ ਲਿਖਿਆ।
ਹੂੰ।
ਪਰ ਇਹ ਪ੍ਰਕਿਰਿਆ ਇਸ ਤਰ੍ਹਾਂ ਚੱਲਦੀ ਹੈ ਕਿ ਪਹਿਲਾਂ ਮੇਅਰ ਦੀਆਂ ਵੋਟਾਂ ਪੈ ਜਾਂਦੀਆਂ ਨੇ, ਉਹਦੀ ਗਿਣਤੀ ਹੋ ਜਾਂਦੀ ਆ, ਫਿਰ ਸੀਨੀਅਰ ਡਿਪਟੀ ਮੇਅਰ ਦੀਆਂ ਵੋਟਾਂ ਪੈਂਦੀਆਂ ਨੇ, ਉਹਦੀ ਗਿਣਤੀ ਹੁੰਦੀ ਆ, ਫਿਰ ਡਿਪਟੀ ਮੇਅਰ ਦੀਆਂ।
ਓਕੇ।
ਸੋ ਜਦੋਂ ਮੇਅਰ ਦੀਆਂ ਵੋਟਾਂ ਪਈਆਂ ਤਾਂ ਵੋਟਾਂ ਨਿਕਲ ਰਹੀਆਂ ਨੇ ਗੱਠਜੋੜ ਨੂੰ ਸਤਾਰਾਂ, ਤੇ ਜਦੋਂ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੀਆਂ ਵੋਟਾਂ ਪਈਆਂ ਤਾਂ ਵੋਟਾਂ ਨਿਕਲ ਰਹੀਆਂ ਨੇ ਉੱਨੀ।
ਹੂੰ।
ਸੋ ਇਹਦਾ ਮਤਲਬ ਫਿਰ ਇੱਕ ਇੱਕ ਵੋਟ ਹੀ ਕ੍ਰੋਸ ਹੋਈ, ਦੋ ਦੋ ਵੋਟਾਂ ਜਿਹੜੀਆਂ ਉੱਧਰ ਗਈਆਂ ਸੀ ਉਹ ਵਾਪਸ ਮੁੜ ਆਈਆਂ।
ਹੂੰ।
ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਕਾਂਗਰਸ ਦੇ ਕੋਟੇ 'ਚੋਂ ਸੀ, ਉਹ ਉਹਨਾਂ ਦਾ ਬਣ ਗਿਆ। ਮੇਅਰ ਆਮ ਆਦਮੀ ਪਾਰਟੀ ਦੇ ਕੋਟੇ 'ਚੋਂ ਸੀ, ਉਹ ਰਹਿ ਗਿਆ।
ਉਹ ਰਹਿ ਗਿਆ।
ਹੁਣ ਅਗਲੇ ਕਹਿੰਦੇ ਵੀ ਇਹਨਾਂ ਨੇ ਅੰਮ੍ਰਿਤਸਰ ਵਾਲਾ ਬਦਲਾ ਲਿਆ, ਕਿਉਂਕਿ ਲੁਧਿਆਣੇ 'ਚ, ਅੰਮ੍ਰਿਤਸਰ 'ਚ ਕਾਂਗਰਸ ਕੋਲ ਮੇਅਰ ਚੋਣ ਦੇ ਦੌਰਾਨ ਐਮਸੀ ਵੱਧ ਸੀਗੇ, ਪਰ ਜਿਵੇਂ ਇਹਨਾਂ ਨੇ ਖਰੀਦੋ ਫਰੋਖਤ ਕੀਤੀ, ਆਮ ਆਦਮੀ ਪਾਰਟੀ ਨੇ ਤੋੜ ਫੋੜ ਕੀਤੀ, ਧੱਕਾ ਕੀਤਾ ਸਰਕਾਰ ਦਾ, ਜੋ ਜ਼ਬਰਦਸਤੀ ਜਿਵੇਂ ਸਰਪੰਚੀ ਪੰਚੀ ਤੋਂ ਲੈ ਕੇ ਹੈਂ, ਉਸ ਦਾ ਰੋਸਾ ਕਹਿੰਦੇ ਕਾਂਗਰਸ ਦੇ ਮਨ 'ਚ ਸੀਗਾ, ਉਹ ਬਦਲਾ ਕਹਿੰਦੇ ਇੱਥੇ ਲੈ ਲਿਆ।
ਹੂੰ। ਹੂੰ, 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 ਹੂੰ।
ਪਰ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਇਹ ਕ੍ਰਾਸ ਵੋਟਿੰਗ ਜੀ ਕਾਂਗਰਸ ਨੇ ਨਹੀਂ ਕੀਤੀ ਜੀ, ਆਪ ਵਾਲਿਆਂ ਨੇ ਕੀਤੀ। ਉਹ ਕਹਿੰਦੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਦੇ ਐਮਸੀ ਨੇ ਉਹਨਾਂ 'ਚ ਆਪਸ ਦੇ ਵਿੱਚ ਕੋਈ ਖਿੱਚੋਤਾਣ ਹੈਗੀ ਆ, ਇਸ ਲਈ ਉਹਨਾਂ ਨੇ ਬਾਕੀ ਤਾਂ ਗੱਠਜੋੜ ਨੂੰ ਪਾਤੀਆਂ, ਆਪਣੇ ਹੀ ਉਮੀਦਵਾਰ ਦੇ ਸਮੇਂ ਉਹਨਾਂ ਨੇ ਕ੍ਰਾਸ ਵੋਟ ਕਰਤੀ।
ਹੂੰ। ਅੱਛਾ।
ਇਹ ਕਾਂਗਰਸ ਵੱਲੋਂ ਪ੍ਰਚਾਰਿਆ ਜਾ ਰਿਹਾ, ਜਦੋਂ ਕਿ ਕੁਝ ਧਿਰਾਂ ਇਸ ਦੇ ਵਿੱਚ ਇਸ ਨਜ਼ਰ ਤੋਂ ਵੀ ਦੇਖ ਰਹੀਆਂ ਕਿ ਕਿਤੇ ਕਾਂਗਰਸ ਨੇ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਲਈ ਕਿ ਜੋ ਸਾਡੇ ਨਾਲ ਤੁਸੀਂ ਇੱਥੇ ਪੰਜਾਬ ਤੋਂ ਲੈ ਕੇ ਹੁਣ ਦਿੱਲੀ ਤੱਕ ਕਰ ਰਹੇ ਹੋ, ਹੈਂ, ਉਸ ਦਾ ਬਦਲਾ ਲੈਣ ਲਈ ਬੀਜੇਪੀ ਨਾਲ ਤਾਂ ਨਹੀਂ ਸਮਝੌਤਾ ਕਰ ਲਿਆ ਕਿ ਭਾਈ ਅਸੀਂ ਤੁਹਾਨੂੰ ਪਵਾ ਦਾਂਗੇ, ਬਾਅਦ ਚੋਂ ਸਾਡੇ ਵਾਲੇ ਟਾਈਮ ਤੁਸੀਂ ਕੁਛ ਇੱਧਰ ਪਵਾ ਦਿਓ, ਕਿ ਇਹ ਖੇਲਾ ਤਾਂ ਨਹੀਂ ਹੋਇਆ?
ਠੀਕ ਹੈ।
ਜੋ ਮਰਜ਼ੀ ਹੋਵੇ, ਪਰ ਚੰਡੀਗੜ੍ਹ ਦੀ ਮੇਅਰ ਦੀ ਚੋਣ ਦੇ ਵਿੱਚ ਹੁਣ ਨਵਾਂ ਖੇਲਾ ਹੋ ਗਿਆ। ਜਿਹੜੇ ਪੰਜ ਸਾਲ ਆਪਣਾ ਮੇਅਰ ਮੰਨ ਕੇ ਚੱਲ ਰਹੇ ਸੀ, ਇੱਕ ਸਾਲ ਹੀ ਮਿਲਿਆ, ਅਗਲੇ ਚਾਰ ਸਾਲ ਲਈ ਤਾਂ ਹੁਣ ਫਿਲਹਾਲ ਲੱਗਦਾ ਕਿ ਗੱਠਜੋੜ ਮੁੱਕ ਗਿਆ, ਕਿਉਂਕਿ ਦਿੱਲੀ ਚੋਣਾਂ ਤੋਂ ਬਾਅਦ ਲੱਗਦਾ ਇੰਡੀਆ ਗੱਠਜੋੜ ਵਾਲਾ ਵੀ ਕੰਮ ਨਿਬੜ ਜਾਣਾ।
ਤੇ ਉੱਥੇ ਪਹਿਲਾਂ ਹੀ ਅੱਡੋ ਅੱਡ ਲੜ ਰਹੇ ਨੇ। ਸੋ ਇਸ ਲਈ ਫੇਰ ਅਗਲੀ ਵਾਰ ਤੋਂ ਇੱਥੇ ਮੇਅਰ ਕੀ ਲਗਾਤਾਰ ਹੁਣ ਬੀਜੇਪੀ ਦਾ ਹੀ ਬਣਦਾ ਰਹੇਗਾ, ਇਹ ਵੀ ਸਵਾਲ ਖੜਾ ਹੋ ਗਿਆ।
ਹੂੰ ਜੀ, ਇਹ ਤਾਂ ਵੈਸੇ ਸਹੀ ਗੱਲ ਹੈ, ਇਹ ਤਾਂ ਕਈ ਐਂਗਲ ਆ, ਜਿੰਨੇ ਜਾਣੇ ਓਨੇ ਐਂਗਲ ਹੀ ਜਿਹੜੇ ਇੱਥੇ ਨਿਕਲੀ ਆਉਣੇ ਆ। ਹਲਾ ਹਾਲਤ ਸਿਆਸਤ ਦੇ ਇਹ ਬਣੇ ਪਏ ਆ। ਅਗਲੀ ਦੀਪਕ ਜੀ ਗੱਲ ਕਰੀਏ, ਆਰਾਮ ਕਰ ਰਹੇ ਕਿਸਾਨਾਂ ਤੇ ਲੰਮੀ ਤਾਣ ਸੌਂ ਰਹੀ ਹੈ ਪੰਜਾਬ ਪੁਲਿਸ।
ਬਿਲਕੁਲ ਜੀ, ਕਿਸਾਨਾਂ ਲਈ ਬਣੇ ਆਰਾਮ ਘਰ ਜਾਂ ਕਿਸਾਨਾਂ ਦੇ ਕੰਮਾਂ ਕਾਰਾਂ ਲਈ ਬਣੇ ਦਫ਼ਤਰ ਅਦਾਰਿਆਂ ਤੇ ਪੰਜਾਬ ਪੁਲਿਸ ਦਾ ਕਬਜ਼ਾ ਚੱਲਿਆ ਹੋਇਆ।
ਹੂੰ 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 ਹੂੰ
ਵੈਸੇ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜਿਹੜਾ ਕਿਸਾਨ ਭਵਨ ਸੀਗਾ, ਉੱਥੇ ਵੀ ਲੰਮਾ ਸਮਾਂ ਸੀਐਮ, ਪੰਜਾਬ ਦੇ ਸੀਐਮ ਦੀ ਜਿਹੜੀ ਫੋਰਸ ਹੁੰਦੀ ਸੀ, ਕਮਾਂਡੋ ਫੋਰਸ ਹੁੰਦੀ ਸੀ, ਉਹਨਾਂ ਦਾ ਕਬਜ਼ਾ ਰਿਹਾ। ਮਤਲਬ ਕਮਰਿਆਂ ਦੇ ਉੱਪਰ ਐ ਖਿੜਕੀਆਂ ਦੇ ਉੱਤੇ ਹੀ ਵਰਦੀਆਂ ਦੇ ਹੈਂਗਰ ਟੰਗੇ ਦਿਖ ਜਾਂਦੇ ਸੀਗੇ।
ਹੂੰ
ਬੜੀ ਕੋਸ਼ਿਸ਼ ਹੋਈ, ਜਦੋਜਹਿਦ ਹੋਈ, ਪਰ ਉਹ ਕਦੇ ਖਾਲੀ ਨਹੀਂ ਹੋਇਆ। ਪਰ ਜਦੋਂ ਕਿਸਾਨ ਅੰਦੋਲਨ ਸੀਗਾ ਵੀਹ ਇੱਕੀ ਵਾਲਾ, ਉਸ ਸਮੇਂ ਇੱਕ ਤਾਂ ਕਿਸਾਨੀ ਅੰਦੋਲਨ ਸਿਖਰ ਤੇ ਸੀ, ਦੂਸਰਾ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨ ਭਵਨ ਦੀ ਰੈਨੋਵੇਸ਼ਨ ਸ਼ੁਰੂ ਕਰਾਤੀ ਤੇ ਉਹ ਰੈਨੋਵੇਸ਼ਨ ਦੇ ਚੱਕਰ ਚੋਂ ਕਮਰੇ ਖਾਲੀ ਹੋ ਗਏ, ਫਿਰ ਮੁੜ ਕੇ ਵੜਨ ਨਹੀਂ ਦਿੱਤੇ।
ਹੂੰ ਠੀਕ ਹੈ।
ਇੱਥੇ ਵਾਲਾ ਤਾਂ ਖਾਲੀ ਹੋ ਗਿਆ ਕੰਮ, ਪਰ ਮੰਡੀ ਬੋਰਡ ਦੇ ਮਾਰਕੀਟ ਕਮੇਟੀ ਦੇ ਜਿਹੜੇ ਪੰਜਾਬ 'ਚ ਕਿਸਾਨਾਂ ਲਈ ਆਰਾਮ ਘਰ ਬਣੇ ਨੇ ਜਾਂ ਗੈਸਟ ਹਾਊਸ ਬਣੇ ਨੇ ਜਾਂ ਮੀਟਿੰਗ ਹਾਲ ਬਣੇ ਨੇ ਜਾਂ ਇਹਨਾਂ ਦੇ ਦਫ਼ਤਰ ਅਦਾਰੇ ਨੇ, ਉੱਥੇ ਬਹੁ ਗਿਣਤੀ ਥਾਵਾਂ ਤੇ ਉੱਤੇ ਪੰਜਾਬ ਪੁਲਿਸ ਦਾ ਕਬਜ਼ਾ, ਕਿਤੇ ਡੀਐਸਪੀ ਦਾ ਦਫ਼ਤਰ ਹੈ, ਕਿਤੇ ਥਾਣਾ ਚੱਲਦਾ ਹੈ, ਹੈਨਾ, ਤੇ ਕਿਤੇ ਮਤਲਬ ਕਿ ਤਹਿਸੀਲਦਾਰ ਬੈਠ ਜਾਂਦਾ, ਕਿਤੇ ਐਸਡੀਐਮ ਬੈਠਾ, ਇਸ ਤਰ੍ਹਾਂ ਦੀ ਸਥਿਤੀ।
ਹੂੰ
ਚਲੋ ਆਪਸੀ ਭਾਈਚਾਰਕ ਵੀ ਕੁਝ ਹੁੰਦਾ ਕਿ ਕੋਈ ਨਾ ਜੀ ਸਾਡੀ ਥਾਂ ਵਿਹਲੀ ਪਈ ਹੈ, ਤੁਸੀਂ ਬਹਿ ਜਾਓ, ਪਰ ਉਹ ਬੈਠੋ ਵੀ ਸਾਲਾਂ ਬੱਧੀ ਬੈਠੇ ਰਹੋ ਤੇ ਕਿਰਾਇਆ ਵੀ ਨਾ ਦਓ, ਫਿਰ ਤਾਂ ਇਹ ਵਧੀਕੀ ਹੈ।
ਹੂੰ
ਕਿਰਾਇਆ ਤਾਂ ਕਿਰਾਇਆ ਛੱਡੋ, ਬਿਜਲੀ ਪਾਣੀ ਦਾ ਬਿੱਲ ਵੀ ਨਾ ਭਰੋ, ਫਿਰ ਇਹ ਤਾਂ ਜਮਾਂ ਹੀ ਹੋਰ ਵਧੀਕੀ ਹੈ।
ਹੂੰ ਹੂੰ
ਸੋ ਬਿਲਕੁਲ ਜੀ ਤੁਹਾਡੀ ਗੱਲ ਦਰੁਸਤ ਹੈ। ਇਹ ਖਬਰ ਦਸਤਾਵੇਜ਼ੀ ਅੰਕੜਾ ਭਰਪੂਰ, ਕਿੰਨੇ ਕਿੰਨੇ ਪੈਸੇ ਕਿੰਨਾ ਕੀ, ਇਹ ਪੂਰਾ ਹਿਸਾਬ ਕਿਤਾਬ ਲੈ ਕੇ ਚਰਨਜੀਤ ਭੁੱਲਰ ਹੋਰਾਂ ਨੇ ਨਸ਼ਰ ਕੀਤੀ ਹੈ। ਤੇ ਉਹ ਲਿਖਦੇ ਨੇ, ਕਹਿੰਦੇ ਖਾਮੋਸ਼ ਪੰਜਾਬ ਪੁਲਿਸ ਆਰਾਮ ਕਰ ਰਹੀ ਹੈ, ਪੰਜਾਬ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ ਤੇ ਪੁਲਿਸ ਦਾ ਕਬਜ਼ਾ, ਕਰੋੜਾਂ ਦਾ ਕਿਰਾਇਆ ਬਕਾਇਆ। ਪੰਦਰਾਂ ਦੇ ਕਰੀਬ ਪੰਜਾਬ ਦੇ ਸਿੱਧੇ ਅਜਿਹੇ ਸ਼ਹਿਰ ਨੇ ਜਿੱਥੇ ਇਹਨਾਂ ਦਾ ਕਬਜ਼ਾ ਹੈ ਤੇ ਕਰੋੜਾਂ ਦਾ ਕਿਰਾਇਆ ਨਾ ਕਿੰਨੀ ਬਕਾਇਆ। ਜੇ ਮੈਂ ਮੋਟੀ-ਮੋਟੀ ਨਜ਼ਰਸਾਨੀ ਕਰਾਂ ਤਾਂ ਖੰਨੇ ਦੇ ਵਿੱਚ ਜੇਕਰ ਮੈਂ ਦੇਖਦਾ ਤਾਂ ਕਹਿੰਦੇ ਜੀ ਖੰਨੇ ਦੇ ਜਿਹੜਾ ਕਈ ਸਾਲਾਂ ਤੋਂ ਉਹਨਾਂ ਨੇ ਕਿਰਾਇਆ ਵੀ ਨਹੀਂ ਭਰਿਆ ਖੰਨੇ ਦੇ ਕਿਸਾਨ ਆਰਾਮ ਘਰਾਂ ਦਾ, ਤੇ ਇਹ ਰਾਸ਼ੀ ਕਰੀਬ ਕਰੀਬ ਮਤਲਬ ਕਿ ਢਾਈ ਕਰੋੜ ਦੇ ਕਰੀਬ, ਦੋ ਕਰੋੜ ਚਾਲੀ ਲੱਖ ਦਾ ਬਕਾਇਆ ਖੜਾ ਜੀ, ਜਿਹੜਾ ਦੇ ਨਹੀਂ ਰਹੇ, ਹੈ ਨਾ, ਇਹ ਇਕੱਲੇ ਖੰਨੇ ਦਾ।
ਜ਼ਰੂਰ। ਵਾਓ। ਹੂੰ
ਇਹ ਤੋਂ ਅੱਗੇ ਆ ਜੀ ਅਸੀਂ ਮਤਲਬ ਕਿ ਇਸੇ ਤਰ੍ਹਾਂ ਰਾਏਕੋਟ ਦੇ ਵਿੱਚ ਹੈ ਉਨਤਾਲੀ ਲੱਖ ਚਾਲੀ ਲੱਖ ਦੇ ਕਰੀਬ ਕਿਰਾਇਆ ਖੜਾ ਹੈ।
ਹੂੰ
ਅਮਲੋਹ ਦੇ ਵਿੱਚ ਆ ਜਾਵਾਂ ਤਾਂ ਉੱਥੇ ਵੀ ਜੀ ਚੁਤਾਲੀ ਲੱਖ ਤੋਂ ਵੱਧ ਕਿਰਾਇਆ ਇਹਨਾਂ ਕੰਨੀ ਖੜਾ ਹੈ, ਹੈ ਨਾ। ਇਸੇ ਤਰ੍ਹਾਂ ਬਟਾਲੇ ਦੇ ਵਿੱਚ ਮਤਲਬ ਡੇਢ ਲੱਖ ਦੇ ਕਰੀਬ ਕਿਰਾਇਆ ਖੜਾ ਹੈ। ਇਸ ਤਰ੍ਹਾਂ ਸਰਦੂਲਗੜ੍ਹ ਦੇ ਵਿੱਚ ਡੀਐਸਪੀ ਦਾ ਦਫ਼ਤਰ ਚੱਲਦਾ, ਕਿਰਾਇਆ ਤਾਂ ਕੀ ਤਾਰਨਾ ਸੀ, ਬਿਜਲੀ ਪਾਣੀ ਦਾ ਬਿੱਲ ਵੀ ਨਹੀਂ ਕਹਿੰਦੇ ਭਰਿਆ, ਵੀਹ ਲੱਖ ਤੋਂ ਉੱਪਰ ਇਹ ਕਿਰਾਇਆ ਖੜਾ ਹੈ। ਇਸੇ ਤਰ੍ਹਾਂ ਸੁਨਾਮ ਮਾਰਕੀਟ ਕਮੇਟੀ ਹੈ ਜੀ, ਜਿੱਥੇ ਤੇਰਾਂ ਲੱਖ ਤੋਂ ਵੱਧ ਕਿਰਾਇਆ ਖੜਾ ਹੈ। ਤੇ ਇਸੇ ਤਰ੍ਹਾਂ ਵੱਖੋ ਵੱਖ ਸ਼ਹਿਰ ਨੇ ਜਿੱਥੇ ਕਈ ਥਾਂ ਐਸਡੀਐਮ ਬੈਠਾ, ਕਈ ਥਾਂ ਡੀਐਸਪੀ ਬੈਠਾ ਤੇ ਨਾ ਕਿਰਾਇਆ। ਤੇ ਇਹ ਜਿਹੜਾ ਤਰੀਕਾ ਮਤਲਬ ਸਰਕਾਰ ਹੀ ਸਰਕਾਰ ਨੂੰ ਠੱਗੀ ਲਾਈ ਜਾਂਦੀ ਹੈ, ਸਰਕਾਰੀ ਵਿਭਾਗ ਹੀ ਸਰਕਾਰੀ ਵਿਭਾਗ ਨੂੰ।
ਦੇਖੋ,
ਜੇਕਰ ਇਹ ਕਿਰਾਏ ਤੇ ਉਹ ਰਹਿ ਰਹੇ ਨੇ ਤਾਂ ਕਿਰਾਇਆ ਦੇਣਗੇ ਤਾਂ ਖਜ਼ਾਨੇ 'ਚ ਚਾਰ ਪੈਸੇ ਹੀ ਆਉਂਦੇ ਆ।
ਹੂੰ
ਤੇ ਇਹ ਇਹ ਪ੍ਰਕਿਰਿਆ, ਪੈਸਾ ਘੁੰਮਣਾ ਹੀ ਹੁੰਦਾ ਨਾ, ਇੱਕ ਵਿਭਾਗ ਚੋਂ ਨਿਕਲ ਕੇ ਦੂਜੇ 'ਚ ਜਾਂਦਾ ਤਾਂ ਅਰਥਚਾਰਾ ਤਾਂ ਘੁੰਮਦਾ ਨਾ, ਉਹਦੇ ਨਾਲ ਇੱਕ ਪ੍ਰਕਿਰਿਆ ਤਾਂ ਚੱਲਦੀ ਹੈ, ਤੁਸੀਂ ਉਹ ਵੀ ਨਹੀਂ ਕਰ ਰਹੇ।
ਜੀ,
ਅੱਛਾ, ਜੇ ਇਹੀ ਗੱਲ ਹੈ ਕਿ ਐਂ ਹੀ ਕਿਰਾਏ ਤੇ ਦੇਣੇ ਨੇ ਮੰਡੀ ਬੋਰਡ ਨੇ, ਫਿਰ ਭਾਈ ਜੇ ਇਹ ਕਿਰਾਇਆ ਨਹੀਂ ਦਿੰਦੇ, ਇਹਨਾਂ ਤੋਂ ਖਾਲੀ ਕਰਾ ਕੇ ਕਿਸੇ ਬਾਹਰਲੇ ਨੂੰ ਦੇ ਦਿਓ, ਘੱਟੋ ਘੱਟ ਕਿਰਾਇਆ ਤਾਂ ਆਉਣ ਲੱਗ ਜਾਵੇ ਤੁਹਾਨੂੰ।
ਸਹੀ ਗੱਲ।
ਉਹ ਸਿੱਧੀ। ਪਰ ਜਦੋਂ ਕਿ ਜਿਹੜੇ ਕੰਮ ਲਈ ਜਿਹੜੀ ਚੀਜ਼ ਬਣੀ ਹੁੰਦੀ ਹੈ ਉਸ ਉਦੇਸ਼ ਲਈ ਕਿਉਂ ਨਹੀਂ ਵਰਤੀ ਜਾਂਦੀ, ਇਹ ਸਵਾਲ ਵੱਡਾ।
ਹੂੰ ਜੀ।
ਸੋ ਜਿਹੜਾ ਸਿਸਟਮ ਕਿਸਾਨੀ ਲਈ, ਕਿਉਂਕਿ ਪੰਜਾਬ ਕਿਸਾਨ ਪ੍ਰਧਾਨ ਸੂਬਾ ਹੈ, ਤੇ ਉਸ ਪ੍ਰਕਿਰਿਆ ਦੇ ਤਹਿਤ ਇਹਦੇ ਤੇ ਗੌਰ ਕਰਨ ਦੀ ਲੋੜ ਹੈ।
ਹੂੰ
ਤੇ ਜੇ ਸਰਕਾਰਾਂ ਹੀ ਮਤਲਬ ਕਿ ਸਰਕਾਰੀ ਵਿਭਾਗਾਂ ਤੋਂ ਹੀ ਕਰਜ਼ੇ ਨਹੀਂ ਕਬਜ਼ੇ ਨਹੀਂ ਛੁਡਾ ਸਕਦੀਆਂ, ਤਾਂ ਲੋਕਾਂ ਦੇ ਮਸਲੇ ਕੀ ਹੱਲ ਕਰਨਗੇ, ਇੱਥੋਂ ਅੰਦਾਜ਼ਾ ਲਾ ਲਓ।
ਹੂੰ ਪਹਿਲਾਂ ਤਾਂ ਢੋਲ ਲੈ ਕੇ ਬਹੁਤ ਜ਼ਮੀਨਾਂ ਛੁਡਵਾਈਆਂ ਸੀ, ਉਹਨਾਂ ਦਾ ਵੀ ਪਤਾ ਨਹੀਂ ਬਾਅਦ ਚ ਕੀ ਬਣਿਆ।
ਹਾਂ, ਹੁਣ ਇੱਥੇ ਵੀ ਢੋਲ ਵਜਾ ਲੈਣ ਜਾ ਕੇ ਮਾੜਾ ਜਿਹਾ, ਟਰੈਕਟਰ ਇੱਥੇ ਰਹਿ ਜਾਣ ਇੱਕ।
ਇੱਥੇ ਵੀ ਢੋਲ। ਸਹੀ ਗੱਲ, ਸਹੀ ਗੱਲ ਜੀ। ਸਿੱਖਿਆ ਦਾ ਦਿੱਲੀ ਮਾਡਲ ਫੇਲ, ਤੀਜੀ ਜਮਾਤ ਦੇ ਜਵਾਕ ਊੜਾ ਊੜੇ ਐੜੇ ਤੋਂ ਵੀ ਅਣਜਾਣ।
ਇਹ ਕਾਫੀ ਪੀੜਦਾਇਕ ਖਬਰ ਹੈ ਜੀ। ਬਕਾਇਦਾ ਤੌਰ ਤੇ ਐਨੂਅਲ ਰਿਪੋਰਟ ਜਿਹੜੀ ਬਣਦੀ ਹੈ ਵਿੱਦਿਅਕ ਪ੍ਰਕਿਰਿਆ ਦੇ ਤਹਿਤ, ਉਹ ਜਿਹੜੀ ਸਾਲਾਨਾ ਰਿਪੋਰਟ A S I R ਵੀਹ ਸੌ ਚੌਵੀ ਆਈ ਹੈ, ਉਹਨੇ ਕਾਫੀ ਹੈਰਾਨ ਪਰੇਸ਼ਾਨ ਕੀਤਾ। ਇਹਨਾਂ ਨੇ ਬਹੁਤ ਗਾਇਆ ਕਿ ਸਾਡਾ ਸਿੱਖਿਆ ਦਾ ਦਿੱਲੀ ਮਾਡਲ ਬੜਾ ਕਮਾਲ ਹੈ।
ਹੂੰ
ਤੀਜੀ ਜਮਾਤ ਦੇ ਤੀਹ ਪਰਸੈਂਟ ਸਰਕਾਰੀ ਸਕੂਲਾਂ ਦੇ ਜਵਾਕ ਪੰਜਾਬੀ ਦੀਆਂ ਤਿੰਨ ਲਾਈਨਾਂ ਵੀ ਪੂਰੀਆਂ ਨਹੀਂ ਪੜ੍ਹ ਪਾਏ।
ਇੱਥੇ
ਮਤਲਬ ਜਿਹੜਾ ਨੌ ਸਾਲ ਦਾ ਜਵਾਕ ਹੁੰਦਾ ਹੈ, ਉਹ ਤੀਜੀ ਜਮਾਤ ਦੇ ਵਿੱਚ ਜਿਹੜਾ ਉਹਦਾ ਸਿਲੇਬਸ ਦਾ ਜੋ ਪੱਧਰ ਹੈ, ਉਸ ਪੱਧਰ ਦੇ ਉੱਤੇ ਇੱਕ ਪੈਰਾ ਵੀ ਨਹੀਂ ਪੜ੍ਹ ਪਾ ਰਹੇ ਤੀਹ ਪਰਸੈਂਟ ਸਰਕਾਰੀ ਸਕੂਲ ਦੇ ਜਵਾਕ। ਤੇ ਦੂਸਰੇ ਪਾਸੇ ਪ੍ਰਾਈਵੇਟ ਸਕੂਲਾਂ ਦਾ ਨਿਘਾਰ ਇਹਦੇ ਨਾਲੋਂ ਵੀ ਜ਼ਿਆਦਾ ਦੇਖਣ ਨੂੰ ਮਿਲਿਆ, ਉੱਥੇ ਚਾਲੀ ਪਰਸੈਂਟ ਤੀਜੀ ਜਮਾਤ ਦੇ ਜਵਾਕ ਅਜਿਹੇ ਲੱਭੇ ਜਿਹੜੇ ਮਤਲਬ ਕਿ ਦੋ ਦੋ ਤਿੰਨ ਤਿੰਨ ਲਾਈਨਾਂ ਵੀ ਨਹੀਂ ਪੜ੍ਹ ਪਾਏ। ਹੁਣ ਜੇਕਰ ਪ੍ਰਾਈਵੇਟ ਤੇ ਸਰਕਾਰੀ ਦੋਵਾਂ ਦਾ ਦੇਖੋ ਤਾਂ ਮਸਲਾ ਇਹ ਹੈ ਕਿ ਸਰਕਾਰੀ ਦੇ ਵਿੱਚ ਕਿਹਾ ਜਾਂਦਾ ਜੀ ਕਿ ਢਾਂਚੇ ਦੀ ਕਮੀ ਹੈ ਜੀ, ਬਿਲਡਿੰਗਾਂ ਨਹੀਂ ਜੀ ਪੂਰੀਆਂ, ਪਖਾਨੇ ਨਹੀਂ ਜੀ, ਜਦੋਂ ਕਿ ਉਸ ਮਾਮਲਿਆਂ 'ਚ ਪੰਜਾਬ ਬਾਕੀ ਸੂਬਿਆਂ ਨਾਲੋਂ ਬਹੁਤ ਤਰੱਕੀ ਤੇ ਹੈ, ਇਮਾਰਤਾਂ ਪੱਖੋਂ, ਸਾਰੇ ਪ੍ਰਬੰਧਾਂ ਪੱਖੋਂ, ਸਕੂਲਾਂ ਦੀ ਦਿੱਖ ਪੱਖੋਂ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਦਾ ਢੋਲ ਵਜਾ ਕੇ ਕਹਿੰਦੀ ਆ ਰਹੀ ਹੈ ਕਿ ਅਸੀਂ ਤਾਂ ਜੀ ਸਕੂਲਾਂ ਦਾ ਨਵੀਨੀਕਰਨ ਕਰਤਾ, ਕਰਤਾ, ਇਦਾਂ ਕਰਤਾ। ਤੇ ਜੇਕਰ ਉਹ ਪਹਿਲੂ ਵੀ ਆਪਾਂ ਛੱਡ ਲਈਏ ਤਾਂ ਵੀ ਇਹ ਸੱਚਾਈ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਕੁਆਲੀਫਾਈ ਅਧਿਆਪਕ ਹੁੰਦੇ ਨੇ, ਪੜ੍ਹੇ ਲਿਖੇ ਅਧਿਆਪਕ ਹੁੰਦੇ ਨੇ, ਜਿਹੜੇ ਡਿਗਰੀ ਹੋਲਡਰ ਨੇ, ਜੋ ਪੈਮਾਨਾ ਹੈ ਉਹ ਸਿੱਖਿਆ ਦਾ ਉਹਦੇ ਵਿੱਚੋਂ ਪੂਰਨ ਹੋ ਕੇ ਆਉਂਦੇ ਨੇ।
ਜੀ,
ਤੇ ਜੇ ਉਹਨਾਂ ਦੇ ਹੁੰਦਿਆਂ ਵੀ ਸਿੱਖਿਆ ਦਾ ਮਿਆਰ ਆਏ, ਕੀ ਇਹਦਾ ਕਾਰਨ ਇਹ ਹੈ ਕਿ ਉਹ ਪੂਰਾ ਪੜ੍ਹਾਈ ਵੱਲ ਧਿਆਨ ਘੱਟ ਦਿੰਦੇ ਨੇ ਤੇ ਆਪਣੇ ਧਰਨਿਆਂ ਮੁਜ਼ਾਹਰਿਆਂ ਵੱਲ ਵੱਧ ਦਿੰਦੇ ਨੇ? ਕੀ ਇਹਦਾ ਕਾਰਨ ਇਹ ਹੈ ਕਿ ਉਹਨਾਂ ਤੋਂ ਸਿੱਖਿਆ ਦੇ ਕੰਮ ਦੀ ਬਜਾਏ ਸਰਕਾਰ ਦੂਜੇ ਕੰਮ ਵੱਧ ਲੈਂਦੀ ਹੈ? ਕੀ ਇਹਦਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਟੈਕਨੋਲੋਜੀ ਦੇ ਯੁੱਗ 'ਚ ਉਹ ਵੀ ਸਕੂਲ ਆ ਕੇ ਹਾਜ਼ਰੀ ਭਰ ਕੇ ਆਪਣਾ ਕੰਮ ਨਹੀਂ ਪੂਰਾ ਕਰਦੇ, ਫੋਨਾਂ ਮੋਬਾਈਲਾਂ ਤੇ ਉਲਝੇ ਰਹਿੰਦੇ ਨੇ? ਕਿੰਨੇ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਦੂਸਰੇ ਪਾਸੇ ਪ੍ਰਾਈਵੇਟ ਸਕੂਲ ਟਾਈਆਂ ਲਾ ਕੇ ਜਾਣੀਆਂ ਜੀ, ਵਰਦੀ ਉਹਨਾਂ ਦੇ ਰੰਗ ਦੀ ਉਹ ਪਾਉਣੀ ਆ ਜੀ, ਉਹਨਾਂ ਦੀ ਦੁਕਾਨ ਤੋਂ ਹੀ ਲੈਣੀ ਆ ਜੀ, ਕੱਪੜੇ ਲੀੜੇ ਇਹੋ ਜਿਹੇ, ਟਿਫਨ ਇਹੋ ਜਿਹਾ, ਖਾਣਾ ਇਹੋ ਜਿਹਾ, ਹੈ ਨਾ, ਇਹ ਸਾਰਾ ਕੁਝ ਤਾਂ ਠੀਕ ਹੈ, ਤੇ ਪਰ ਜਿਹੜਾ ਕੰਮ ਕਰਾਉਣਾ ਪ੍ਰਾਈਵੇਟ ਸਕੂਲਾਂ ਨੇ ਉਹ ਹੋ ਨਹੀਂ ਰਿਹਾ। ਜਵਾਕ ਜੀ ਊੜੇ ਆੜੇ ਤੋਂ ਵੀ ਅਣਜਾਣਾ ਪੰਜਾਬ ਦਾ, ਤੁਸੀਂ ਕੀ ਪੜ੍ਹਾ ਰਹੇ ਹੋ ਜੀ?
ਹੂੰ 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 ਹੂੰ
ਇਸੇ ਗੱਲ ਨੂੰ ਜੇ ਅਗਾਂਹ ਵਧਦਾ ਤਾਂ ਹੋਰ ਫਿਕਰ ਮਹਿਸੂਸ ਹੁੰਦਾ।
ਜੀ।
ਤੀਜੀ ਜਮਾਤ ਦੇ ਪੰਦਰਾਂ ਪਰਸੈਂਟ ਜਵਾਕ ਅਜਿਹੇ ਲੱਭੇ ਜਿਹੜੇ ਰਾਜਕਰਨ ਜੀ ਅੱਖਰ ਤਾਂ ਪਛਾਣ ਸਕੇ ਪਰ ਅੱਖਰ ਜੋੜ ਨਹੀਂ ਪੜ੍ਹਨਾ ਆਇਆ ਉਹਨਾਂ ਨੂੰ।
ਹੂੰ ਠੀਕ ਆ।
ਅੱਖਰਾਂ ਦੀ ਪਛਾਣ ਤਾਂ ਹੈਗੀ ਆ ਉਹਨਾਂ ਨੂੰ, ਪਰ ਅੱਖਰ ਜੋੜ ਨਹੀਂ ਪੜ੍ਹਨਾ ਆਉਂਦਾ। ਦੂਸਰੇ ਪਾਸੇ ਪੰਜ ਪਰਸੈਂਟ ਦੇ ਕਰੀਬ ਜਵਾਕ ਅਜਿਹੇ ਨਿਕਲੇ ਜਿਨ੍ਹਾਂ ਨੂੰ ਊੜੇ ਆੜੇ ਦੇ ਅੱਖਰਾਂ ਦੀ ਵੀ ਪਛਾਣ ਨਹੀਂ ਸੀ।
ਹੂੰ ਹੂੰ ਹੂੰ
ਮਤਲਬ ਇਹ ਇਹ ਸਾਡਾ ਵਿੱਦਿਆ ਦਾ ਪੱਧਰ। ਹਾਂ, ਥੋੜੀ ਜਿਹੀ ਰਾਹਤ ਸਿਰਫ ਇਸ ਗੱਲ ਦੀ ਮਿਲੀ ਕਿ ਹਿਸਾਬ ਦੇ ਵਿੱਚ ਇਸ ਵਾਰ ਪਿਛਲੀ ਵਾਰ ਨਾਲੋਂ ਬੱਚਿਆਂ ਦਾ ਥੋੜਾ ਜਿਹਾ ਸੁਧਾਰ ਨਜ਼ਰ ਆਇਆ। ਓਵਰਆਲ ਪੰਜਾਬ ਦੇ ਇਸ ਦੇ ਵਿੱਚ ਕੁੜੀਆਂ ਅਜੇ ਵੀ ਮੁੰਡਿਆਂ ਨਾਲੋਂ ਸਾਰੇ ਖੇਤਰਾਂ 'ਚ ਮੋਹਰੀ ਨਜ਼ਰ ਆਈਆਂ, ਪਰ ਫਿਰ ਵੀ ਮਤਲਬ ਮੁੰਡੇ ਵੀ ਹਿਸਾਬ ਦੇ ਵਿੱਚ ਪੰਜਾਬੀ ਨਾਲੋਂ ਵੀ ਥੋੜਾ ਜਿਹਾ ਵਧੀਆ ਉਹਨਾਂ ਦਾ ਦੇਖਣ ਨੂੰ ਮਿਲਿਆ। ਇਹ ਇੱਕ ਪੱਖ ਚੰਗਾ ਉੱਭਰਿਆ, ਪਰ ਫਿਕਰਮੰਦੀ ਵਾਲਾ ਪਹਿਲੂ ਤਾਂ ਇਹ। ਦੂਸਰਾ, ਇਸੇ ਰਿਪੋਰਟ ਨੇ ਇੱਕ ਹੋਰ ਪੱਖ ਸਾਹਮਣੇ ਲਿਆਂਦਾ ਕਿ ਪੰਜਾਬ ਦੇ ਜਿਹੜੇ ਸਕੂਲੀ ਪਾੜੇ ਨੇ ਉਹਨਾਂ ਕੋਲ ਭਾਰਤ ਦੇ ਬਾਕੀ ਸੂਬਿਆਂ ਦੇ ਮੁਕਾਬਲੇ ਸਮਾਰਟਫੋਨ ਵੱਧ ਪਹੁੰਚ ਗਏ।
ਹੂੰ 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 ਹੂੰ
ਪੰਦਰਾਂ ਸੋਲਾਂ ਸਾਲ ਦਾ ਜਵਾਕ ਜਿਹੜਾ ਨੌਵੀਂ ਦਸਵੀਂ ਚ ਹੁੰਦਾ, ਪੰਦਰਾਂ ਸੋਲਾਂ ਸਾਲ ਦੇ ਛਿਆਨਵੇਂ ਫੀਸਦੀ ਵਿਦਿਆਰਥੀ ਜਵਾਕਾਂ ਕੋਲ ਸਮਾਰਟਫੋਨ ਤੱਕ ਪਹੁੰਚ ਹੈ ਜੀ।
ਹਾਂਜੀ, ਹੂੰ
ਛਿਆਨਵੇਂ ਪਰਸੈਂਟ, ਛਿਆਨਵੇਂ ਪੁਆਇੰਟ ਦੋ ਪ੍ਰਤੀਸ਼ਤ ਪੰਜਾਬ ਦੇ ਜਵਾਕਾਂ ਕੋਲ ਸਮਾਰਟਫੋਨ ਦੀ ਪਹੁੰਚ ਹੈ, ਤੇ ਇਹਨਾਂ ਚੋਂ ਛਿਆਲੀ ਪਰਸੈਂਟ ਨੇ ਇਹ ਮੰਨਿਆ ਕਿ ਜੀ ਸਾਡੇ ਕੋਲ ਸਿੱਧਾ ਨਿੱਜੀ ਆਪਣਾ ਸਮਾਰਟਫੋਨ ਹੈ। ਕਿਉਂਕਿ ਨਹੀਂ ਤਾਂ ਇਹ ਹੁੰਦਾ ਨਾ ਕਿ ਮਾਂ ਪਿਓ ਦਿੰਦੇ ਨਹੀਂ ਕਿ ਜਵਾਕ ਸਕੂਲ ਜਾਣ ਲੱਗੇ ਬੇਬੇ ਨੂੰ ਵਾਪਸ ਫੜਾ ਜਾਂਦਾ ਤੇ ਆਉਂਦੇ ਹੀ ਬੇਬੇ ਵਾਲਾ ਫੋਨ ਤੇ ਆਪਣਾ ਕਬਜ਼ਾ ਜਮਾ ਦਿੰਦਾ, ਮਾਂ ਵਾਲਾ ਫੋਨ ਨਿਆਣਾ ਆਪਣਾ ਹੀ ਫੋਨ ਮੰਨ ਕੇ ਚੱਲਦਾ।
ਹੂੰ ਨਿਆ ਸਹੀ ਗੱਲ,
ਸੋ ਇਸ ਲਈ ਇਹ ਤੋਂ ਛਿਆਨਵੇਂ ਪਰਸੈਂਟ ਉਹ ਨੇ ਤੇ ਉਹਨਾਂ ਚੋਂ ਛਿਆਲੀ ਪਰਸੈਂਟ ਉਹ ਨੇ ਜਿਨ੍ਹਾਂ ਕੋਲ ਇਹ ਮੰਨਿਆ ਉਹਨਾਂ ਨੇ ਕਿ ਸਾਡੇ ਕੋਲ ਆਪਣਾ ਫੋਨ ਹੈ। ਔਰ ਟੋਟਲ ਬਾਨਵੇਂ ਪੁਆਇੰਟ ਪੰਜ ਫੀਸਦੀ ਜਵਾਕ ਪੂਰੀ ਤਰ੍ਹਾਂ ਫੋਨ ਦੇ ਮਾਹਰ ਮਿਲੇ।
ਪਰਸਨਲ ਦਾ।
ਵੀਡੀਓ ਚਲਾਉਣੀ, ਡਾਊਨਲੋਡ ਕਰਨੀ, ਖੋਲ੍ਹਣਾ, ਇੰਸਟਾਗ੍ਰਾਮ ਚਲਾਉਣਾ, ਇਹ ਭੇਜਣਾ, ਇਹ ਸਾਰੇ ਚ ਵੀ ਮਹਾਰਤ ਹਾਸਲ ਮਿਲੀ। ਸੋ ਉਹ ਕਹਿੰਦੇ ਕਿ ਬੱਚਿਆਂ ਨੇ ਇਹ ਕਿਹਾ ਕਿ ਜੀ ਅਸੀਂ ਵਿੱਦਿਅਕ ਕੰਮਾਂ ਲਈ ਆਪਣੇ ਫੋਨਾਂ ਦੀ ਵਰਤੋਂ ਕਰਦੇ ਹਾਂ, ਪਰ ਉਹ ਕਹਿੰਦੇ ਕਿ ਇਸ ਫੋਨ ਦੀ ਵਰਤੋਂ ਕਾਰਨ ਹੀ ਉਹਨਾਂ ਦਾ ਵਿੱਦਿਅਕ ਪੱਧਰ ਹੇਠਾਂ ਜਾ ਰਿਹਾ।
ਹੂੰ
ਤੇ ਇਹ ਵੀ ਇੱਕ ਪਹਿਲੂ ਗੌਰ ਮੰਗਦਾ ਕਿ ਅਸੀਂ ਫੋਨ ਦੇ ਮਾਹਰ ਤਾਂ ਹੋ ਗਏ, ਫੋਨ ਤੱਕ ਤਾਂ ਪਹੁੰਚ ਗਏ, ਪਰ ਕਿਤਾਬਾਂ ਤੱਕ ਵੀ ਨਹੀਂ ਪਹੁੰਚੇ ਤੇ ਊੜੇ ਆੜੇ ਪੈਂਤੀ ਦੇ ਵੀ ਮਾਹਰ ਨਹੀਂ ਹੋ ਪਾ ਰਹੇ। ਇਹ ਅਫਸੋਸਜਨਕ ਵਰਤਾਰਾ।
ਹੂੰ
ਸਰਕਾਰਾਂ ਚੋਣਾਂ ਵੱਲੇ ਧਿਆਨ ਨਾ ਦੇਣ, ਇਸ ਕੰਮ ਵੱਲ ਵੀ ਧਿਆਨ ਦੇਣ ਤੇ ਵਿਰੋਧੀ ਧਿਰਾਂ ਕੁਰਸੀਆਂ ਦੀ ਲੜਾਈਆਂ ਲੜਨ ਦੀ ਬਜਾਏ ਪੰਜਾਬ ਦੇ ਮੁੱਦਿਆਂ ਦੀ ਲੜਾਈਆਂ ਲੜਨ।
ਭਵਿੱਖ ਦੇ ਉੱਤੇ ਵੀ ਨਜ਼ਰ ਮਾਰਨ, ਨਜ਼ਰਸਾਨੀ ਕਰਨ। ਆਸਟ੍ਰੇਲੀਆ ਪਹਿਲਾ ਵਾਹਦ ਮੁਲਕ ਬਣਿਆ ਜਿਨ੍ਹਾਂ ਨੇ ਸੋਲਾਂ ਸਾਲ ਤੋਂ ਛੋਟੇ ਨਿਆਣਿਆਂ ਦੇ ਲਈ, ਸਾਰਿਆਂ ਦੇ ਲਈ ਸੋਸ਼ਲ ਮੀਡੀਆ ਬੈਨ ਕੀਤਾ।
ਬਿਲਕੁਲ ਹੁਣ ਬੈਨ ਕੀਤਾ,
ਇਹ ਇਹ ਮੈਨੂੰ ਲੱਗਦਾ ਅੱਜ ਦੇ ਜ਼ਮਾਨੇ ਦੇ ਵਿੱਚ ਸਮਾਜਿਕ ਤੌਰ ਦੇ ਉੱਤੇ ਬਹੁਤ ਵੱਡੀ ਜ਼ਰੂਰਤ ਬਣ ਗਈ ਆ। ਜਾਂਦੇ ਜਾਂਦੇ ਦੀਪਕ ਜੀ, ਇੱਕ ਵਧਾਈ ਵਾਲੀ ਗੱਲ, ਚੰਡੀਗੜ੍ਹ ਜਿਹੜਾ ਰੇਲਵੇ ਸਟੇਸ਼ਨ ਆ ਉਹਦੇ ਵਿੱਚ ਪੰਜਾਬੀ ਮੋਹਰੇ ਆਈ ਆ, ਇਹ ਇੱਕ ਖੁਸ਼ੀ ਵਾਲੀ ਗੱਲ ਆ।
ਬਿਲਕੁਲ। ਜੀ
ਤੁਸੀਂ ਵੀ ਲੰਮੀ ਜਿਹੜੀ ਲੜਾਈ ਇਸ ਦੇ ਵਿੱਚ ਲਗਾਤਾਰ ਸੰਘਰਸ਼ ਜਿਹੜਾ ਉਹ ਚੱਲ ਰਿਹਾ ਆ, ਸੋ ਇਸ ਬਾਬਤ ਕੀ ਕੀ ਸਰੋਤਿਆਂ ਦਰਸ਼ਕਾਂ ਨਾਲ ਸਾਂਝ ਪਾਉਣੀ ਚਾਹੁੰਦੇ ਆ?
ਜੀ ਬਿਲਕੁਲ ਜੀ, ਚੰਡੀਗੜ੍ਹ ਪੰਜਾਬੀ ਮੰਚ ਹੈ, ਉਹਦੇ ਨਾਲ ਸਹਿਯੋਗੀ ਸੰਗਠਨ ਨੇ, ਪੰਜਾਬੀ ਲੇਖਕ ਸਭਾ ਹੈ, ਹੋਰ ਇੱਥੇ ਸੁਹਿਰਦ ਵਿਅਕਤੀ ਨੇ ਆਪਣੇ ਆਪਣੇ ਦਮ ਤੇ ਅਲੱਗ-ਅਲੱਗ ਕੰਮ ਕਰਦੇ ਨੇ। ਸੋ ਲਗਾਤਾਰ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਮੋਰਚੇ ਵਿੱਢੇ ਹੋਏ ਨੇ ਤੇ ਲਗਾਤਾਰ ਇੱਥੇ ਇਹ ਲੜਾਈ ਚੱਲਦੀ ਹੈ। ਉਹਦੇ ਵਿੱਚੋਂ ਸਾਈਨ ਬੋਰਡਾਂ ਤੇ ਪੰਜਾਬੀ ਲਿਖਤੀ ਜੀ, ਅਸੀਂ ਚਿੱਠੀ ਪੱਤਰ ਦਾ ਜਵਾਬ ਪੰਜਾਬੀ 'ਚ ਦੇ ਦਿਆਂਗੇ ਜੀ, ਇਹੋ ਜਿਹੀਆਂ ਸਰਕਾਰਾਂ ਹਾਮੀਆਂ ਭਰਦੀਆਂ ਰਹੀਆਂ। ਹੁਣ ਰੇਲਵੇ ਵਿਭਾਗ ਨੇ ਵੀ ਤੈਅ ਕੀਤਾ ਕਿ ਭਾਸ਼ਾ ਐਕਟ ਦੇ ਤਹਿਤ ਇੱਥੋਂ ਦੀ ਸਥਾਨਕ ਬੋਲੀ ਜੇ ਪੰਜਾਬੀ ਰਹੀ ਹੈ ਤਾਂ ਉਹਨੂੰ ਮੋਹਰੀ ਥਾਂ ਮਿਲਣਾ ਚਾਹੀਦਾ। ਇਸ ਸੰਘਰਸ਼ ਦੇ ਵਿੱਚੋਂ ਉੱਥੇ ਬੋਰਡਾਂ ਦੇ ਉੱਤੇ ਪੰਜਾਬੀ ਮੂਹਰੇ ਲਿਖੀ ਜਾ ਰਹੀ ਹੈ। ਪਰ ਲੜਾਈ ਇਕੱਲੇ ਤਖਤੀਆਂ ਬੋਰਡਾਂ ਦੇ ਉੱਤੇ, ਸਾਈਨ ਬੋਰਡਾਂ ਤੇ ਜਾਂ ਚਿੱਠੀਆਂ 'ਚ ਪੰਜਾਬੀ ਲਿਖਾਉਣ ਦੀ ਨਹੀਂ ਹੈ।
ਜੀ।
ਪ੍ਰਸ਼ਾਸਨਿਕ ਤੌਰ ਤੇ, ਅਧਿਕਾਰਕ ਤੌਰ ਤੇ ਅਫਸਰਾਂ ਨੇ ਇੱਥੋਂ ਦੀ ਭਾਸ਼ਾ ਪਹਿਲੀ ਅੰਗਰੇਜ਼ੀ ਬਣਾਈ ਹੋਈ ਹੈ, ਜਦੋਂ ਕਿ ਅੰਗਰੇਜ਼ੀ ਭਾਰਤ ਦੀ ਸੰਵਿਧਾਨਕ ਭਾਸ਼ਾ ਨਹੀਂ ਹੈ।
ਹਾਂਜੀ ਹਾਂਜੀ।
ਤੇ ਜੇ ਉਹ ਸੰਵਿਧਾਨਕ ਭਾਸ਼ਾ ਨਹੀਂ ਹੈ, ਫਿਰ ਉਹ ਜੇ ਤੁਸੀਂ ਇਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਮੰਨਦੇ ਹੋ ਤਾਂ ਵੀ ਉਹ ਕਿਸੇ ਸੂਬੇ ਦੀ ਭਾਸ਼ਾ ਕਿਵੇਂ ਹੋ ਸਕਦੀ ਹੈ?
ਹੂੰ ਹੂੰ ਹੂੰ
ਤੇ ਪੰਜਾਬ ਦੀ ਰਾਜਧਾਨੀ ਦੇ ਨਾਤੇ ਤਾਂ ਉੱਥੇ ਅੰਗਰੇਜ਼ੀ ਬਿਲਕੁਲ ਉੱਥੋਂ ਦੀ, ਤੁਸੀਂ ਉਹਨੂੰ ਸੰਪਰਕ ਭਾਸ਼ਾ ਵਜੋਂ ਵਰਤ ਸਕਦੇ ਹੋ, ਵਰਤੋ ਹੈ, ਪਰ ਇਸ ਦੀ ਪਹਿਲੀ ਭਾਸ਼ਾ ਤਾਂ ਪੰਜਾਬੀ ਹੋਣੀ ਚਾਹੀਦੀ ਹੈ ਨਾ। ਸੋ ਉਹ ਅਧਿਕਾਰਤ ਜਿਹੜੀ ਲੜਾਈ ਹੈ, ਉਹ ਸੰਘਰਸ਼ ਜਾਰੀ ਹੈ ਕਿ ਇਹ ਚੀਜ਼ਾਂ ਧੰਨਵਾਦ ਜੇ ਤੁਸੀਂ ਇਹ ਕੁਝ ਕੀਤਾ, ਪਰ ਇਹਦੇ ਨਾਲ ਸਾਡੀ ਸੰਤੁਸ਼ਟੀ ਨਹੀਂ ਹੁੰਦੀ। ਸਾਡੀ ਲੜਾਈ ਉਸ ਦਿਨ ਤੱਕ ਜਾਰੀ ਰਹੇਗੀ ਜਦੋਂ ਤੱਕ ਚੰਡੀਗੜ੍ਹ ਦੇ ਵਿੱਚ, ਪੰਜਾਬ ਦੀ ਰਾਜਧਾਨੀ ਦੇ ਵਿੱਚ ਪੰਜਾਬੀ ਨੂੰ ਬਣਦਾ ਉਸਦਾ ਰੁਤਬਾ, ਸਥਾਨ ਨਹੀਂ ਮਿਲ ਜਾਂਦਾ।
ਬਿਲਕੁਲ ਜੀ, ਪੰਜਾਬ ਦੇ ਹਰ ਮਹਿਕਮੇ 'ਚ ਹਰ ਥਾਂ ਦੇ ਉੱਤੇ ਪੰਜਾਬੀ ਨੂੰ ਹਮੇਸ਼ਾ ਹੀ ਮੋਹਰੀ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ ਤੇ ਉਹਦੇ ਉਹਦੇ ਵਿੱਚ ਹੀ ਕੰਮਕਾਜ ਹੋਣੇ ਚਾਹੀਦੇ ਆ।
ਬਿਲਕੁਲ ਹੋਣੇ ਚਾਹੀਦੇ।
ਧੰਨਵਾਦ ਦੀਪਕ ਜੀ, ਬੜੀ ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਵਾਰੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।